ਅੱਜ ਇੱਕ ਨਵਾਂ ਰੂਪ ਦੇਖਣ ਨੂੰ ਮਿਲਿਆ Pargat Singh ਦਾ ਕਿ ਅੱਜ ਤਲਖੀ ਦੇ ਵਿੱਚ, ਗੁੱਸੇ ਦੇ ਵਿੱਚ ਵੀ ਨਜ਼ਰ ਆਏ। ਇਹ ਕਿਵੇਂ ਹੋ ਗਿਆ? ਨਹੀਂ ਤਾਂ ਤੁਸੀਂ ਤਾਂ ਬੜਾ ਵਾਰਮ welcome ਕਰਦੇ ਹੋ ਸਾਰਿਆਂ ਦਾ।
ਨਹੀਂ, ਮੈਂ ਤਾਂ welcome ਹੀ ਕਰਨ ਗਿਆ ਸੀ। ਖੈਰ, ਮੈਂ ਕਿਹਾ ਸੀ ਮੈਂ ਇਹਨਾਂ ਨੂੰ ਚਾਹ ਚੂਹ ਪਿਲਾਉਣਾ ਉਹ, ਲੇਕਿਨ ਉਹ ਪੁਲਿਸ ਵਾਲੇ ਬੇਸਿਕਲੀ ਕਹਿੰਦੇ ਨਹੀਂ ਜੀ, ਅਸੀਂ ਜਾਣ ਹੀ ਨਹੀਂ ਦੇਣਾ।
ਹੂੰ ਇਹ ਜਿਹੜਾ ਧਰਨਾ ਸੀਗਾ ਸਿਰਫ ਇਸ ਕਰਕੇ ਸੀਗਾ ਵੀ ਤੁਸੀਂ ਆਪਦੇ Facebook ਤੇ ਵੀਡੀਓ Share ਕੀਤੀ?
ਇਹਨਾਂ ਦੇ ਮਨ ਇਹਨਾਂ ਦਾ ਮਨ ਨਹੀਂ ਸੀਗਾ ਧਰਨਾ ਲਾਉਣ ਦਾ, ਇਹ ਤਾਂ ਦਿੱਲੀਓਂ ਆਰਡਰ ਆਉਂਦੇ ਇਹਨਾਂ ਨੂੰ ਤੇ ਇਹ ਫਿਰ ਧਰਨਾ ਲਾਉਣ ਆ ਜਾਂਦੇ ਆ।
ਅੱਛਾ, ਨਹੀਂ ਪਰਚਾ ਤੁਹਾਡੇ ਤੇ ਤੁਹਾਨੂੰ ਲੱਗਿਆ?
ਬਸ ਸੁਣਿਆ ਨਹੀਂ, ਸੁਣਿਆ ਮੈਂ ਸੁਣਿਆ ਉੱਥੋਂ।
ਅੱਛਾ, ਸੁਣਿਆ।
ਫਿਰ ਮੈਨੂੰ ਲੱਗਦਾ ਇਹ ਧਰਨਾ ਦੋ ਕੁ ਮਿੰਟ 'ਚ ਮੁੱਕ ਗਿਆ।
ਦੋ ਮਿੰਟ ਦਾ ਧਰਨਾ ਸੀ ਇਹ।
ਦੋ ਕੁ ਮਿੰਟ ਦਾ ਧਰਨਾ ਸੀਗਾ, ਦੋ ਮਿੰਟ 'ਚ ਇਹ ਭੱਜ ਗਏ ਫਿਰ ਸਾਰੇ ਦੇ ਸਾਰੇ।
ਅੱਛਾ, ਤੁਹਾਡੇ ਲਈ ਤਾਂ ਇਹ ਵੀ ਥੱਲੇ ਕਮੈਂਟ ਵੀ ਆਏ ਜਾਂ ਫਿਰ ਸਾਨੂੰ ਵੀ ਚਲੋ ਪਤਾ ਵੀ ਸਿੱਖਿਆ ਮੰਤਰੀ ਤੁਸੀਂ ਜਿੰਨਾ ਕੁ ਚਿਰ ਰਹੇ ਹੋ ਉਨੇ ਦਿਨ ਤੁਹਾਡੇ ਘਰ ਦੇ ਬਾਹਰ ਧਰਨਾ ਲੱਗਾ ਰਿਹਾ, ਤੇ ਇਹ ਵੀ ਚਰਚਾ ਹੁੰਦੀ ਵੀ ਉਹ ਧਰਨਿਆਂ ਦੇ ਚਾਹ ਤੇ ਸਮੋਸੇ ਵੀ ਤੁਹਾਡੇ ਘਰੋਂ ਜਾਂਦੇ ਰਹੇ।
ਜਿਹੜਾ ਮੈਟਰ ਮਨਦੀਪ ਜੀ ਜਦੋਂ ਦਿੱਲੀ ਵਿਧਾਨ ਸਭਾ ਦਾ ਉਹ ਜਦੋਂ ਸੀਜ਼ ਹੋ ਗਿਆ, ਉਹਦੇ ਤੋਂ ਬਾਅਦ ਕੋਈ ਕਾਰਵਾਈ ਕਰਨੀ ਪੰਜਾਬ ਪੁਲਿਸ ਦੀ ਵੈਸੇ ਨਹੀਂ ਬਣਦੀ।
ਹੂੰ
ਇਹ ਵੈਸੀ ਕਾਰਵਾਈ ਆ ਜਿੱਦਾਂ ਦੀ ਉਹ ਜਤਿੰਦਰ ਬੱਗਾ ਤੇ ਇਹਨਾਂ ਨੇ ਕੀਤੀ ਸੀਗੀ।
ਕਿ ਪ੍ਰਕਾਸ਼ ਸਿੰਘ ਬਾਦਲ ਦੇ ਪਿੰਡ, ਬਾਦਲ ਪਿੰਡ ਇਹਨਾਂ ਨੇ ਉਹਨਾਂ ਦੀ ਸਾਰੀ ਲੀਡਰਸ਼ਿਪ, ਉਦੋਂ ਸਰਕਾਰ ਨਹੀਂ ਸੀ ਬਣੀ, ਇਹਨਾਂ ਨੇ ਸਾਰਿਆਂ ਨੇ ਉਦੋਂ ਧਰਨਾ ਲਾਉਣ ਦੇ ਲਈ ਉੱਥੇ ਚਲੇ ਗਏ। ਕੁਝ ਮੈਮੋਰੰਡਮ ਦੇਣੇ ਸੀ, ਕੁਝ ਗਿਲੇ ਸੀਗੇ, ਕੁਝ ਸ਼ਿਕਵੇ ਸੀਗੇ। ਉਹ ਧਰਨਾ ਕਹਿੰਦੇ ਵੀ ਬਹੁਤ ਪੰਜਾਬ ਭਰ ਤੋਂ ਲੋਕ ਇਕੱਠੇ ਕਰਕੇ ਲੈ ਗਏ। ਅਗਲੇ ਪਾਸੇ ਪ੍ਰਕਾਸ਼ ਸਿੰਘ ਬਾਦਲ ਹੋਣਾਂ ਨੇ ਦਰਵਾਜ਼ੇ ਖੋਲ੍ਹਤੇ, ਕਹਿੰਦੇ ਪਹਿਲਾਂ ਧਰਨਾ ਛੱਡੋ, ਪਹਿਲਾਂ ਆਓ ਆਪਾਂ ਚਾਹ ਪਾਣੀ ਪੀਏ।
ਮੇਰੀ ਤਾਂ ਹਮੇਸ਼ਾ ਕੋਸ਼ਿਸ਼ ਇਹ ਰਹਿੰਦੀ।
ਪਰ ਮਾਨ ਸਾਹਿਬ ਤਾਂ ਇਹ ਕਹਿੰਦੇ ਨੇ ਵੀ ਤੁਸੀਂ ਮਨਰੇਗਾ ਦੇ ਉੱਤੇ ਜਿਵੇਂ ਚਰਚਾ ਕਰ ਰਹੇ ਹੋ ਅੱਜ ਵੀ, ਚਲੋ ਤੁਸੀਂ ਹੁਣ ਇੱਕ ਮੁਹਿੰਮ ਸ਼ੁਰੂ ਕਰਤੀ ਪਿੰਡਾਂ 'ਚ ਜਾਣ ਵਾਲੀ, ਉਹ ਕਹਿੰਦੇ ਵੀ ਤੁਸੀਂ ਜੇ ਮਨਰੇਗਾ ਦੇ ਉੱਤੇ ਚਰਚਾ ਕਰ ਰਹੇ ਹੋ ਵੀ ਤੁਸੀਂ ਆਪਸ ਦੇ ਵਿੱਚ ਤਾਂ ਇਕੱਠੇ ਹੈ ਨਹੀਂ, ਵੀ ਦਿੱਲੀ ਫਿਰ ਕਿੱਦਾਂ ਇਕੱਠੇ ਜਾਵਾਂਗੇ।
ਫਿਰ ਰਾਈਟ ਟੂ ਇਨਫੋਰਮੇਸ਼ਨ ਐਕਟ ਸੀਗਾ ਵੀ ਬਈ ਬਿਊਰੋਕਰੈਟ ਜਾਂ ਪੋਲੀਟੀਸ਼ੀਅਨ ਕਿਸੇ ਨੂੰ ਫਾਈਲ ਨਹੀਂ ਦਿਖਾਉਂਦੇ ਸੀ।
ਹੂੰ
ਮਨਮੋਹਨ ਸਿੰਘ ਨੇ ਇਨਸ਼ੋਰ ਕੀਤਾ ਵੀ ਹਰ ਸਿਟੀਜ਼ਨ ਨੂੰ ਇਹ ਹੱਕ ਹੈਗਾ ਵੀ ਉਹ ਜਿਹੜੀ ਫਾਈਲ ਹੈ ਉਹ ਦੇਖ ਸਕੇ।
ਹੂੰ ਤੇ ਇਹ ਫਿਰ ਹੁਣ ਸਾਰਾ ਨਾਲ ਦੀ ਨਾਲ ਇਹ ਵੀ ਕਹਿ ਲਈਏ ਵੀ ਦੋ ਹਜ਼ਾਰ ਸਤਾਈ ਨੂੰ ਲੈ ਕੇ ਵੀ ਨਾਲ ਵਿਉਂਤ ਵਿੱਢ ਦਿੱਤੀ ਹੈ ਜਾਂ ਫਿਰ ਉਹ ਪੂਰਾ ਗਰਾਊਂਡ ਤਿਆਰ ਕੀਤਾ ਜਾ ਰਿਹਾ। ਉਹ ਕਹਿੰਦੇ ਛੇ ਸੱਤ ਮੁੱਖ ਮੰਤਰੀ ਨੇ ਕਾਂਗਰਸ 'ਚ।
ਕੋ ਕੁਛ ਨਹੀਂ ਹੈਗਾ। ਦੇਖੋ, ਅਲਟੀਮੇਟਲੀ ਕੋਈ ਛੇ ਸੱਤ ਮੁੱਖ ਮੰਤਰੀ ਨਹੀਂ ਹੈਗੇ।
ਨਹੀਂ, ਉਹ ਜਿਵੇਂ ਰਾਜਾ ਵੜਿੰਗ ਕਹਿੰਦੇ ਕਹਿੰਦੇ ਜਿਹੜਾ ਕਹੂਗਾ ਵੀ ਮੈਂ ਮੁੱਖ ਮੰਤਰੀ ਬਣਨਾ, ਉਹ ਤੇ ਕਹਿੰਦੇ ਪੱਕਾ ਹੀ ਮੁੱਖ ਮੰਤਰੀ ਨਹੀਂ ਬਣਨਾ। ਦਿੱਲੀ ਦੇ ਸਾਬਕਾ ਮੁੱਖ ਮੰਤਰੀ ਆਤਿਸ਼ੀ ਹੋਣਾਂ ਦੀ ਇੱਕ ਵਿਵਾਦਤ ਵੀਡੀਓ ਵਾਇਰਲ ਹੋਈ, ਜਿਸ ਤੋਂ ਬਾਅਦ ਪੰਜਾਬ ਦੀ ਸਿਆਸਤ ਦੇ ਵਿੱਚ ਹਲਚਲ ਹੋਣੀ ਸ਼ੁਰੂ ਹੋ ਗਈ। ਪਰਚਿਆਂ ਦਾ ਦੌਰ ਚੱਲਿਆ। ਅੱਜ ਬਹੁਤ ਵੱਡੀ ਡਿਵੈਲਪਮੈਂਟ ਹੋਈ। ਆਮ ਆਦਮੀ ਪਾਰਟੀ ਦੇ ਜਲੰਧਰ ਦੇ ਕੁਝ ਕੁ ਵਰਕਰਾਂ ਦੇ ਵੱਲੋਂ ਵਿਧਾਇਕ Pargat Singh ਹੋਣਾਂ ਦੇ ਘਰ ਦੇ ਬਾਹਰ ਪਹੁੰਚੇ, ਉੱਥੇ ਰੋਸ ਪ੍ਰਦਰਸ਼ਨ ਕਰਨਾ ਸੀ। ਇਹ ਕਹਿ ਕੇ ਉਹ ਇੱਥੇ ਆਏ ਕਿ Pargat Singh ਹੋਣਾਂ ਨੇ ਆਤਿਸ਼ੀ ਹੋਣਾਂ ਦੀ ਵੀਡੀਓ ਕਿਉਂ Share ਕੀਤੀ।
ਉਹ ਸ਼ੇਅਰ ਸ਼ੇਅਰਿੰਗ ਨੂੰ ਲੈ ਕੇ ਜਦੋਂ ਇੱਥੇ ਪਹੁੰਚੇ ਤਾਂ Pargat Singh ਹੋਣਾਂ ਦੇ ਵੱਲੋਂ ਉਹਨਾਂ ਨੂੰ ਸੱਦਾ ਦਿੱਤਾ ਗਿਆ ਕਿ ਤੁਸੀਂ ਆਓ, ਬੈਠੋ, ਮੇਰੇ ਨਾਲ ਗੱਲਬਾਤ ਕਰੋ। ਕਾਫੀ ਤਲਖੀ ਵਾਲੀ ਵੀ ਉਹ ਵੀਡੀਓ ਸਾਹਮਣੇ ਆਈ, ਜਿਸ ਤੋਂ ਬਾਅਦ Pargat Singh ਵੀ ਚਰਚਾ ਦਾ ਵਿਸ਼ਾ ਬਣੇ। Pargat Singh ਹੋਣੀ ਮੇਰੇ ਨਾਲ ਨੇ, ਗੱਲਬਾਤ ਕਰਦੇ ਹਾਂ ਕਿ ਅਜਿਹਾ ਰੂਪ ਅੱਜ ਕਿਵੇਂ ਦੇਖਣ ਨੂੰ ਮਿਲਿਆ, ਨਹੀਂ ਤੇ ਇਹ ਆਮ ਤੌਰ ਤੇ ਬੜੇ ਹਲੀਮੀ ਦੇ ਨਾਲ ਗੱਲਬਾਤ ਕਰਦੇ ਹੁੰਦੇ ਨੇ। ਪ੍ਰਗਟ ਜੀ, ਪਹਿਲਾਂ ਤਾਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ। ਅੱਜ ਅੱਜ ਇੱਕ ਨਵਾਂ ਰੂਪ ਦੇਖਣ ਨੂੰ ਮਿਲਿਆ Pargat Singh ਦਾ ਕਿ ਅੱਜ ਤਲਖੀ ਦੇ ਵਿੱਚ, ਗੁੱਸੇ ਦੇ ਵਿੱਚ ਵੀ ਨਜ਼ਰ ਆਏ।
Thank you, thank you sir.
ਇਹ ਕਿਵੇਂ ਹੋ ਗਿਆ? ਨਹੀਂ ਤਾਂ ਤੁਸੀਂ ਤਾਂ ਬੜਾ ਵਾਰਮ welcome ਕਰਦੇ ਹੋ ਸਾਰਿਆਂ ਦਾ।
ਨਹੀਂ, ਮੈਂ ਤਾਂ welcome ਹੀ ਕਰਨ ਗਿਆ ਸੀ। ਖੈਰ, ਮੈਂ ਕਿਹਾ ਸੀ ਮੈਂ ਇਹਨਾਂ ਨੂੰ ਚਾਹ ਚੂਹ ਪਿਲਾਉਣਾ ਉਹ, ਲੇਕਿਨ ਉਹ ਪੁਲਿਸ ਵਾਲੇ ਬੇਸਿਕਲੀ ਕਹਿੰਦੇ ਨਹੀਂ ਜੀ, ਅਸੀਂ ਜਾਣ ਹੀ ਨਹੀਂ ਦੇਣਾ, ਉਹ ਨਹੀਂ ਜੀ, ਉੱਥੇ ਐ ਹੋ ਜੂ, ਉੱਥੇ ਐ ਹੋ ਜੂ।
ਹੂੰ
ਮੈਂ ਕਿਹਾ ਯਾਰ, ਮੈਂ ਕੋਈ ਮੈਂ ਕਿਹਾ ਮੈਂ ਤਾਂ ਜਦੋਂ ਮਿਨਿਸਟਰ ਵੀ ਸੀਗਾ, ਮੈਨੂੰ ਲੱਗਦਾ ਆਲੇ ਦੁਆਲੇ ਉਹ ਇੰਨੇ ਧਰਨੇ ਲੱਗੇ ਹੁੰਦੇ ਸੀ, ਮੈਂ ਰੋਜ਼ ਸ਼ਾਮ ਨੂੰ ਇਹਨਾਂ ਨੂੰ, ਕਿਉਂਕਿ ਅਲਟੀਮੇਟਲੀ ਕਿਸੇ ਵੀ ਇਸ਼ੂ ਦਾ ਡਿਸਕਸ਼ਨ ਤੋਂ ਬਿਨਾਂ ਹੱਲ ਤਾਂ ਹੋ ਨਹੀਂ ਸਕਦਾ।
ਹੂੰ
ਔਰ ਦੂਸਰੀ ਗੱਲ ਹੈ ਕਿ ਇਹ ਇਸ਼ੂ ਜਿਹੜਾ ਆ ਦਿੱਲੀ ਵਿਧਾਨ ਸਭਾ ਦਾ, ਜਿੱਥੇ ਮੈਨੂੰ ਲੱਗਦਾ ਦਿੱਲੀ ਵਿਧਾਨ ਸਭਾ ਦੇ ਸਪੀਕਰ ਨੇ ਆਲਰੇਡੀ ਜਿਹੜਾ ਆ ਫੋਰੈਂਸਿਕ ਲੈਬ ਨੂੰ ਉਹ ਜਿਹੜੀ ਵੀਡੀਓ ਆ ਭੇਜ ਦਿੱਤੀ ਆ ਵੀ ਪੰਦਰਾਂ ਦਿਨ ਦੇ ਵਿੱਚ ਵਿੱਚ ਰਿਪੋਰਟ ਦਿਓ।
ਜੀ ਹੂੰ
ਉਹਦੇ ਤੋਂ ਬਾਅਦ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਪੁਲਿਸ ਦਾ ਕੋਈ ਵੀ ਇਹੋ ਜਿਹਾ ਐਕਸ਼ਨ ਹੋਣਾ ਚਾਹੀਦਾ ਸੀਗਾ।
ਹੂੰ
ਇਕਬਾਲ ਸਿੰਘ ਹਜੇ ਲੱਭਾ ਨਹੀਂ ਜਿਹੜਾ ਕੰਪਲੇਨੈਂਟ ਹੈ, ਵੈਸੇ ਉਹਨੂੰ ਲੱਭ ਲਿਆ ਹੈਗਾ, ਮੈਂ ਦੇਖਦਾ ਹੁਣ ਇੱਕ ਹਾਂ ਆ ਗਿਆ ਮੇਰੀ ਨਿਗਾਹ 'ਚ ਵੀ ਕੌਣ ਹੈਗਾ ਇਹ।
ਹੂੰ ਆ ਗਿਆ ਤੁਹਾਡੀ ਨਿਗਾਹ 'ਚ?
ਪਰ ਐਟ the same time ਮਤਲਬ ਤੁਸੀਂ, ਮੈਂ ਹੈਰਾਨ ਆ ਵੀ ਪੰਜਾਬ ਪੁਲਿਸ ਕਿਹੋ ਜਿਹਾ ਐਕਟ ਕਰਦੀ ਆ। ਪਹਿਲਾਂ ਇਹਨਾਂ ਨੇ ਉਹ ਤਜਿੰਦਰ ਬੱਗਾ ਹੁੰਦੇ ਸੀਗੇ, ਉਹਨਾਂ 'ਤੇ ਪਰਚਾ ਦਰਜ ਕੀਤਾ, ਇਸੇ ਤਰ੍ਹਾਂ ਹੀ ਫਿਰ ਉਹਦੇ ਤੋਂ ਬਾਅਦ ਅਲਕਾ ਲਾਂਬਾ 'ਤੇ ਕੀਤਾ, ਹੋਰ ਇਹੋ ਜਿਹੀਆਂ ਇਹ ਹਰਕਤਾਂ ਜਿਹੜੀਆਂ, ਕਿਉਂਕਿ ਪੰਜਾਬ ਪੁਲਿਸ ਜੇ ਕਿਤੇ ਲਾਅ ਐਂਡ ਆਰਡਰ ਨੂੰ ਦੇਖੇ ਜਾਂ ਪੰਜਾਬ ਦੇ ਜੋ ਹਾਲਾਤ ਹੈਗੇ ਉਹਨੂੰ ਦੇਖੇ ਤਾਂ ਮੈਨੂੰ ਲੱਗਦਾ ਉਹ ਅੱਛਾ।
ਹੂੰ ਹੂੰ
ਉਹਦੇ ਤੋਂ ਬਾਅਦ ਮੈਂ ਖੁਦ ਇੱਕ ਐਪਲੀਕੇਸ਼ਨ ਦੇ ਕੇ ਆਇਆ ਕਿ ਜਿਹਦੇ ਵਿੱਚ ਬੇਸਿਕਲੀ ਸਿੱਖਾਂ ਦੇ ਅਗੇਂਸਟ ਹੇਟ ਪ੍ਰੋਪੋਗੰਡਾ ਜਾਂ ਕਿਸਾਨਾਂ ਦੇ ਅਗੇਂਸਟ ਹੇਟ ਪ੍ਰੋਪੋਗੰਡਾ ਵੀ ਇਹ ਤੁਸੀਂ ਬੰਦ ਕਰਾਓ, ਰਾਦਰ ਕਿ ਇਹਨਾਂ ਦੇ ਜਿਹੜੇ ਸਾਹਨੀ ਸਾਹਿਬ ਨੇ, ਇਹਨਾਂ ਦੇ ਐਮਪੀ, ਉਹਨਾਂ ਨੇ ਵੀ ਇਹ ਮਸਲਾ ਇਸ਼ੂ ਕੀਤਾ।
ਹੂੰ ਹੂੰ ਹੂੰ
ਔਰ ਉਹਦੇ ਤੋਂ ਬਾਅਦ ਮੈਨੂੰ ਲੱਗਦਾ ਸਾਡੇ ਸੰਧਵਾਂ ਸਾਹਿਬ ਜਿਹੜੇ ਸਪੀਕਰ ਹੈਗੇ ਆ, ਉਹਨਾਂ ਨੇ ਵੀ ਡੀਜੀਪੀ ਨੂੰ ਇੱਕ ਟਵਿੱਟਰ 'ਤੇ ਔਰ ਅਦਰਵਾਈਜ਼ ਕਿਹਾ ਕਿ ਹਾਂ ਬਈ ਇਹ ਹੇਟ ਪ੍ਰੋਪੋਗੰਡਾ ਬੰਦ ਹੋਣਾ ਚਾਹੀਦਾ।
ਹੂੰ ਇਹ ਜਿਹੜਾ ਧਰਨਾ ਸੀਗਾ ਸਿਰਫ ਇਸ ਕਰਕੇ ਸੀਗਾ ਵੀ ਤੁਸੀਂ ਆਪਦੇ Facebook ਤੇ ਵੀਡੀਓ Share ਕੀਤੀ ਹੈ?
ਹਾਂ, ਇਸ ਕਰਕੇ ਧਰਨਾ ਸੀ। ਇਹ ਤਾਂ ਲੋਕ ਐਕਚੁਅਲੀ ਅਸਲੀ ਗੱਲ ਹੈ ਦਿੱਲੀ ਇਹ ਇਹ ਇੱਥੇ ਵਾਲੇ ਦੇਖੋ, ਇਹਨਾਂ ਦੇ ਮਨ ਇਹਨਾਂ ਦਾ ਮਨ ਨਹੀਂ ਸੀਗਾ ਧਰਨਾ ਲਾਉਣ ਦਾ, ਇਹ ਤਾਂ ਦਿੱਲੀਓਂ ਆਰਡਰ ਆਉਂਦੇ ਇਹਨਾਂ ਨੂੰ ਅਤੇ ਇਹ ਫਿਰ ਧਰਨਾ ਲਾਉਣ ਆ ਜਾਂਦੇ ਆ।
ਅੱਛਾ।
ਅੱਛਾ, ਮੈਂ ਕਿਹਾ ਯਾਰ ਤੁਸੀਂ ਮੈਨੂੰ ਦੱਸ ਤਾਂ ਦਿਓ ਨਾ, ਮੇਰੇ ਨਾਲ ਡਿਬੇਟ ਕਰ ਲਓ, ਡਿਬੇਟ ਕਰ ਲਓ, ਈਵਨ ਕਿ ਪਬਲਿਕ ਪਲੇਟਫਾਰਮ 'ਤੇ।
ਹੂੰ ਹੂੰ
ਮੈਂ ਤਾਂ ਮੀਡੀਆ ਰਾਹੀਂ ਕਹਿੰਦਾ ਵੀ ਹਾਂ ਵੀ ਤੁਸੀਂ ਇਨੀਸ਼ੀਏਟਿਵ ਲਓ, ਇਹਨਾਂ ਨੂੰ ਕਹੋ ਆ ਜਾਓ ਜੇ ਡਿਬੇਟ ਕਰਨੀ ਆ ਤਾਂ, ਕਿਉਂਕਿ ਚਾਰ ਸਾਲ ਹੋ ਗਏ ਆ।
ਹੂੰ ਹੂੰ
ਤੇ
ਅੱਛਾ, ਇਸ ਚੀਜ਼ ਦੇ ਵਿੱਚ ਅੱਜ ਜਿਹੜਾ ਧਰਨਾ ਦੇਣ ਆਏ ਜਾਂ ਤੁਸੀਂ ਅੱਗੇ ਆ ਹੋ ਕੇ ਉਹਨਾਂ ਨੂੰ ਕਿਹਾ ਵੀ ਆਓ ਆਪਾਂ ਡਿਬੇਟ ਕਰਦੇ ਹਾਂ, ਇਸ ਤੋਂ ਪਹਿਲਾਂ ਮੈਨੂੰ ਪਤਾ ਲੱਗਿਆ ਤੁਸੀਂ ਘਰ ਵੀ ਨਹੀਂ ਸੀਗੇ। ਜਦੋਂ ਤੁਹਾਨੂੰ ਪਤਾ ਲੱਗਾ ਵੀ ਇਹ ਧਰਨਾ ਦੇਣ ਆ ਰਹੇ ਆ ਤਾਂ ਤੁਸੀਂ ਘਰੇ ਆ ਗਏ।
ਇਦਾਂ ਹੀ ਹੋਇਆ?
ਹਾਂ, ਨਹੀਂ, ਮੈਂ ਤਾਂ ਅੱਜ ਹਲਕੇ 'ਚ ਫੰਕਸ਼ਨ ਸੀਗੇ, ਕਿਉਂਕਿ ਉਹ ਨਹੀਂ ਨਹੀਂ ਮੈਨੂੰ ਨਹੀਂ ਪਤਾ।
ਅੱਛਾ, ਵੀ ਤੁਹਾਨੂੰ ਸਵੇਰੇ ਨਹੀਂ ਸੀ ਪਤਾ ਵੀ ਇਹਨਾਂ ਨੇ ਧਰਨਾ ਦੇਣਾ ਆਉਣਾ,
ਉਹ ਮੈਨੂੰ ਇਹ ਤਾਂ ਰਾਤ ਦਾ ਕੁਝ ਪਤਾ ਸੀਗਾ ਕਿ ਸ਼ਾਇਦ ਕੋਈ ਪਰਚਾ ਦਰਜ ਹੋਇਆ, ਪਰ ਹਜੇ ਤੱਕ ਮੈਨੂੰ ਐਫ ਆਈ ਆਰ the copy ਨਹੀਂ ਮਿਲੀ। ਮੈਂ ਰਾਦਰ ਕਿ ਹਾਂ ਜਿਹੜੀ ਸ਼ਿਕਾਇਤ ਹੋਈ ਆ, ਪਰ ਮੈਨੂੰ ਹਜੇ ਵੀ ਉਹਦੀ ਕਾਪੀ ਨਹੀਂ ਮਿਲੀ।
ਜਿਹੜਾ ਇਕਬਾਲ ਸਿੰਘ ਹੋਣਾ ਵੱਲੋਂ ਸ਼ਿਕਾਇਤ ਦੇ ਕੇ। ਅੱਛਾ।
ਮੈਂ ਸੀ ਪੀ ਮੈਡਮ ਨੂੰ ਫੋਨ ਕਰਕੇ ਰਾਦਰ ਪੁੱਛਿਆ ਕਿ ਮੈਨੂੰ ਦੱਸੋ ਵੀ ਜੇ ਮੈਂ ਆਉਣਾ ਤਾਂ ਮੈਂ ਆ ਜਾਂਦਾ, ਮੈਨੂੰ ਉਹਦੀ ਕਾਪੀ ਪ੍ਰੋਵਾਈਡ ਕਰਾ ਦਿਓ, ਤੁਹਾਨੂੰ ਤਕਲੀਫ ਕਰਨ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਤੁਹਾਡੇ ਵੱਸ ਦਾ ਰੋਗ ਨਹੀਂ ਹੈਗਾ।
ਹੂੰ ਹੂੰ ਨਹੀਂ, ਪਰਚਾ ਤੁਹਾਡੇ ਤੇ ਤੁਹਾਨੂੰ ਲੱਗਿਆ?
ਮੈਂ ਸੁਣਿਆ ਨਹੀਂ, ਸੁਣਿਆ, ਮੈਂ ਸੁਣਿਆ ਹਾਂ, ਵੀਡੀਓ Share ਕੀਤੀ ਹੈਗੀ ਆ।
ਅੱਛਾ, ਸੁਣਿਆ ਵੀ ਵੀਡੀਓ Share ਕੀਤੀ ਇਹਨਾਂ ਨੇ। ਅੱਛਾ,
ਸੋ ਉਹਦੇ ਤੇ ਮੈਨੂੰ ਐਗਜ਼ੈਕਟਲੀ ਨਹੀਂ ਪਤਾ, ਹਜੇ ਵੀ ਨਹੀਂ ਪਤਾ।
ਵੀ ਤੁਸੀਂ ਸੁਣਿਆ ਸੀਗਾ।
ਹਾਂ, ਸੁਣਿਆ, ਹਜੇ ਵੀ ਸੁਣਿਆ।
ਅੱਛਾ।
ਸੋ ਸੋ ਮੈਂ ਤਾਂ ਇਹਨਾਂ ਕੋਲ ਇਸ ਕਰਕੇ ਫੋਨ ਕੀਤਾ ਸੀ ਵੀ ਮੈਨੂੰ ਇਹਦੀ ਕਾਪੀ ਪ੍ਰੋਵਾਈਡ ਕਰਵਾ ਦਿਓ, ਕਿਉਂਕਿ ਅਲਟੀਮੇਟਲੀ ਜੇ ਮੈਂ ਮੈਨੂੰ ਲੱਗਦਾ ਮੈਂ ਅਕਿਊਜ਼ਡ ਹੈਗਾ ਤੇ ਮੈਨੂੰ ਉਹਦੀ ਕਾਪੀ ਤਾਂ ਮਿਲਣੀ ਚਾਹੀਦੀ ਹੈਗੀ ਆ।
ਹੂੰ ਤੇ ਜਦੋਂ ਤੁਹਾਨੂੰ ਪਤਾ ਲੱਗਿਆ ਵੀ ਤੁਹਾਡੇ ਘਰ ਦੇ ਬਾਹਰ ਆ ਗਏ ਨੇ ਜਾਂ ਫਿਰ ਆਉਣ ਲੱਗੇ ਨੇ, ਤਾਂ ਤੁਸੀਂ ਕੰਮ ਛੱਡ ਕੇ ਸਾਰੇ ਵਾਪਸ ਆ ਗਏ?
ਨਹੀਂ, ਮੈਂ ਫਿਰ ਆਪਣੇ ਹਲਕੇ 'ਚੋਂ ਵਾਪਸ ਆ ਗਿਆ।
ਹੂੰ
ਮੈਂ ਕਿਹਾ ਇਹਨਾਂ ਨੂੰ ਮੈਂ welcome ਕਰਦਾ, ਇਹਨਾਂ ਨੂੰ ਚਾਹ ਪਾਣੀ ਪਿਲਾਉਣਾ, ਕਿਉਂਕਿ ਸਾਡੇ ਮਹਿੰਦਰ ਭਗਤ ਜੀ ਇੱਥੇ ਗੁਆਂਢ ਹੀ ਰਹਿੰਦੇ ਆ ਮੇਰੇ, ਇਹ ਮੰਤਰੀ ਸਾਹਿਬ ਲੀਡ ਕਰ ਰਹੇ ਹੈਗੇ ਆ, ਹੋਰ ਇਹਨਾਂ ਦੇ ਬੜੇ ਪ੍ਰੋਮੀਨੈਂਟ ਲੀਡਰ ਆਏ ਵਿੱਚ।
ਅੱਛਾ। ਹਾਂ। ਹੂੰ ਹੂੰ
ਤੇ ਮੈਨੂੰ ਲੱਗਦਾ ਵੀ ਜਦੋਂ ਮੈਂ ਉਧਰ ਨੂੰ ਗਿਆ, ਇਨਸਟੈਡ ਕੀ ਚਾਹੀਦਾ ਤਾਂ ਇਹ ਸੀਗਾ ਵੀ ਪੰਜ ਸੱਤ ਬੰਦੇ ਆਉਂਦੇ, ਮੇਰੇ ਨਾਲ ਬਹਿ ਕੇ ਗੱਲ ਕਰਦੇ, ਮੈਂ ਇਹਨਾਂ ਨੂੰ ਚਾਹ ਪਾਣੀ ਪਿਲਾਉਣਾ ਸੀ, ਤਿਆਰੀ ਸੀ ਪੂਰੀ।
ਹੂੰ ਅੱਛਾ,
ਲੇਕਿਨ ਉੱਥੋਂ ਫਿਰ ਮੈਨੂੰ ਲੱਗਦਾ ਇਹ ਧਰਨਾ ਦੋ ਕੁ ਮਿੰਟ 'ਚ ਮੁੱਕ ਗਿਆ।
ਦੋ ਮਿੰਟ ਦਾ ਧਰਨਾ ਸੀ ਇਹ?
ਦੋ ਕੁ ਮਿੰਟ ਦਾ ਧਰਨਾ ਸੀਗਾ, ਦੋ ਮਿੰਟ 'ਚ ਇਹ ਭੱਜ ਗਏ ਫਿਰ ਸਾਰੇ ਦੇ ਸਾਰੇ।
ਹੂੰ ਨਹੀਂ, ਜਿਵੇਂ ਕਈ ਵਾਰੀ ਹੁੰਦਾ ਨਾ ਵੀ ਇੱਕ ਬੰਦਾ ਗਾਂਹ ਜਾਂਦਾ ਗੱਲਬਾਤ ਕਰਨ ਲਈ, ਤੁਸੀਂ ਜਿਵੇਂ ਗਏ ਤੇ ਉਧਰੋਂ ਕਈ ਕਹਿੰਦੇ ਵੀ ਚਲੋ ਦੋ ਚਾਰ ਜਾਣੇ ਆ ਜਾਂਦੇ ਆ।
ਜਦੋਂ ਜਦੋਂ ਪ੍ਰੈਸ ਦੇ ਜਿਹੜੇ ਨੁਮਾਇੰਦੇ ਸੀਗੇ ਉਹ ਜਦੋਂ ਮੇਰੇ ਵੱਲ ਨੂੰ ਆਏ, ਇਹ ਜਦੋਂ ਮੈਂ ਬੋਲਣਾ ਉੱਤੇ ਸ਼ੁਰੂ ਕੀਤਾ ਤੇ ਮੈਨੂੰ ਲੱਗਦਾ ਕਿਉਂਕਿ ਪੰਜ ਸੱਤ ਗਜ ਤੇ ਸੀ, ਸੁਣਦੇ ਹੋਣਗੇ, ਮੈਂ ਠੀਕ ਬੋਲ ਰਿਹਾ ਸੀ, ਉਹ ਮਤਲਬ ਆਵਾਜ਼ ਠੀਕ ਸੀਗੀ।
ਹੂੰ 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 ਤੁਹਾਡੇ ਤੁਹਾਡੇ ਸ਼ਬਦ ਕੁਝ ਇਹ ਵੀ ਸੀਗੇ ਵੀ ਡਰਾਮੇ ਕਰਦੇ ਨੇ ਇਹਨਾਂ ਨੂੰ।
ਨਹੀਂ, ਚਲੋ ਚਲੋ ਮੇਰੇ ਕਹਿਣ ਦਾ ਮਤਲਬ ਆ ਮੈਂ ਤਾਂ ਡੀਐਸਪੀ ਨੂੰ
ਨਹੀਂ, ਇਹ ਤੁਹਾਨੂੰ ਵਾਕਈ ਲੱਗਦਾ ਕਿ ਇਹ?
ਨਹੀਂ ਪਿਓਰਲੀ ਡਰਾਮਾ। ਐਕਚੁਅਲੀ ਦੇਖੋ, ਅੱਜ ਤੱਕ ਮਨਦੀਪ ਜੀ ਇਹਨਾਂ ਨੇ ਕਦੀ ਵੀ ਇਹਨਾਂ ਨੇ ਕਿਸੇ ਗੱਲ ਤੇ ਵੀ ਕੋਈ ਕੋਈ ਸਿਰੇ ਚਾੜੀ ਹੋਵੇ, ਮਤਲਬ ਜਿੰਨੇ ਇਸ਼ੂ ਦੇਖ ਲਓ, ਇਹ ਕੰਟੈਂਟ ਕ੍ਰੀਏਟ ਕਰਨ ਵਾਲੀ ਪਾਰਟੀ ਆ।
ਹੂੰ ਹੂੰ ਹੂੰ
ਅੱਛਾ, ਪੰਜਾਬੀ ਦੱਬਦਾ ਤਾਂ ਹੁੰਦਾ ਨਹੀਂ ਹੈ, ਉਹ ਅਲਟੀਮੇਟਲੀ ਸਮੇਂ-ਸਮੇਂ ਤੇ ਨਿਕਲ ਆਉਂਦਾ ਹੁੰਦਾ।
ਹੂੰ
ਅੱਛਾ, ਅਸਲੀ ਗੱਲ ਹੈ, ਮੈਨੂੰ ਅਫਸੋਸ ਇਸ ਗੱਲ ਦਾ ਵੀ ਜਿਹੜੇ ਪਚਾਨਵੇਂ ਛਿਆਨਵੇਂ ਪੰਜਾਬ ਨੇ ਚੁਣੇ ਨਾ, ਉਹ ਪੰਜਾਬ ਨਾਲ ਨਹੀਂ ਖੜੇ ਹੋਏ।
ਹੂੰ
ਇਹਨਾਂ ਨੇ ਸੌ ਬੰਦਾ ਦਿੱਲੀਓਂ ਲਿਆ ਕੇ ਬਿਠਾ ਦਿੱਤਾ।
ਹੂੰ ਹੂੰ ਅੱਛਾ, ਤੁਹਾਡੇ ਲਈ ਤਾਂ ਇਹ ਵੀ ਥੱਲੇ ਕਮੈਂਟ ਵੀ ਆਏ ਜਾਂ ਫਿਰ ਸਾਨੂੰ ਵੀ ਚਲੋ ਪਤਾ ਵੀ ਸਿੱਖਿਆ ਮੰਤਰੀ ਤੁਸੀਂ ਜਿੰਨਾ ਕੁ ਚਿਰ ਰਹੇ ਹੋ ਉਨੇ ਦਿਨ ਤੁਹਾਡੇ ਘਰ ਦੇ ਬਾਹਰ ਧਰਨਾ ਲੱਗਾ ਰਿਹਾ, ਤੇ ਇਹ ਵੀ ਚਰਚਾ ਹੁੰਦੀ ਵੀ ਉਹ ਧਰਨਿਆਂ ਦੇ ਚਾਹ ਤੇ ਸਮੋਸੇ ਵੀ ਤੁਹਾਡੇ ਘਰੋਂ ਜਾਂਦੇ ਰਹੇ। ਇਸ ਕਰਕੇ Pargat Singh ਨੂੰ ਕਹਿੰਦੇ ਵੀ ਧਰਨਿਆਂ ਨੂੰ ਸ਼ਾਂਤ ਕਰਨ ਦਾ ਤਜਰਬਾ ਹੈਗਾ।
ਨਹੀਂ ਚਲੋ ਦੇਖੋ, ਉਹਦੇ ਵਿੱਚ ਤਾਂ ਇਹ ਹੁੰਦਾ ਵੀ ਸਾਡੇ ਹੀ ਬੱਚੇ ਆ, ਹੋ ਸਕਦਾ ਕਿਤੇ ਡਿਪਾਰਟਮੈਂਟ ਦੀ ਗਲਤੀ ਹੋਵੇ, ਹੋ ਸਕਦਾ ਕਿਤੇ ਉਹਨਾਂ ਦੀ ਗਲਤੀ ਹੋਵੇ, ਹੋ ਸਕਦਾ ਕੋਰਟਾਂ ਦੀ ਗਲਤੀ ਹੋਵੇ।
ਹੂੰ ਹੂੰ
ਹੁਣ ਜਿੰਨੀ ਗੱਲ ਮੈਨੂੰ ਸਮਝ ਆਉਂਦੀ ਆ, ਜੇ ਮੈਂ ਸੌ ਦਿਨ ਲਈ ਆਇਆ ਹੈਗਾ, ਮੈਂ ਜੋ ਉਹਦੇ ਵਿੱਚ ਮਨਦੀਪ ਅੱਜ ਵੀ ਮੈਂ ਔਨ ਰਿਕਾਰਡ ਕਹਿੰਦਾ ਕਿ ਜਿਹੜਾ ਪੰਜਾਬ ਐਜੂਕੇਸ਼ਨ ਦਾ ਸਿਸਟਮ ਹੈਗਾ, ਚਾਹੇ ਉਹ ਹਾਇਰ ਐਜੂਕੇਸ਼ਨ ਆ, ਚਾਹੇ ਉਹ ਸਕੂਲ ਐਜੂਕੇਸ਼ਨ ਆ, ਉਹਦੇ ਵਿੱਚ ਸੱਤਰ ਪਝੱਤਰ ਪਰਸੈਂਟ ਕੰਮ ਜਿਹੜੇ ਆ ਡਿਪਾਰਟਮੈਂਟ ਦੀ ਗਲਤੀ ਨਾਲ ਹੀ ਖਰਾਬ ਹੋਏ ਹੈਗੇ ਆ, ਔਰ ਉਹਦੇ ਵਿੱਚ ਦਸ ਪੰਦਰਾਂ ਪਰਸੈਂਟ ਕੰਟਰਾਡਿਕਟਰੀ ਕੋਰਟਾਂ ਦੇ ਆਪਸੀ ਜਿਹੜੇ ਫੈਸਲੇ ਆ, ਕਿਸੇ ਕੋਰਟ ਨੇ ਕੋਈ ਦੇਤਾ, ਕਿਸੇ ਕੋਰਟ ਨੇ ਕੋਈ ਦੇਤਾ, ਕਿਉਂਕਿ ਇਸ਼ੂ ਬਹੁਤ ਆ।
ਹੂੰ ਹੂੰ ਹੂੰ
ਮੈਨੂੰ ਲੱਗਦਾ ਜੇ ਪਝੱਤਰ ਅੱਸੀ ਪਰਸੈਂਟ ਜੇ ਧਿਆਨ ਨਾਲ ਉਹਨੂੰ ਬਿਲਕੁਲ ਠਹਿਰਾਵ ਨਾਲ ਇਹ ਮੰਨਦੇ ਹੋਏ ਵੀ ਗਲਤੀ ਹੋਈ ਆ ਯਾਰ, ਮੰਨ ਲਓ ਸਪੋਜ਼ ਮਨਦੀਪ ਦੁਨੀਆ ਦੇ ਉੱਤੇ ਮੈਂ ਨਹੀਂ ਸਮਝਦਾ ਕੋਈ ਬੰਦਾ ਇਹੋ ਜਿਹਾ ਹੋਵੇ ਜਿਹਦੇ ਕੋਲ ਜ਼ਿੰਦਗੀ 'ਚ ਗਲਤੀ ਨਹੀਂ ਹੁੰਦੀ, ਪਰ ਗਲਤੀ ਨੂੰ ਸੁਧਾਰ ਲੈਣਾ ਉਹਨੂੰ ਮੰਨ ਕੇ, ਮੈਨੂੰ ਲੱਗਦਾ ਉਹ ਇੱਕ ਪ੍ਰੋਗਰੈਸ ਹੁੰਦੀ ਆ।
ਹੂੰ ਹੂੰ ਹੂੰ
ਤੇ ਜੇ ਗਲਤੀ ਨੂੰ ਗਲਤੀ ਮੰਨਣਾ ਹੀ ਨਹੀਂ ਹੈ, ਉਹਦੇ ਤੋਂ ਗਾਂਹ ਨਹੀਂ ਬੰਦਾ ਵੱਧਦਾ, ਤੇ ਫਿਰ ਉਹਦੇ ਨਾਲ ਬੇਸਿਕਲੀ ਨੈਗੇਟਿਵਿਟੀ ਤੇ ਡਿਸਟਰਕਸ਼ਨ ਹੁੰਦੀ ਆ।
ਹੂੰ ਅੱਛਾ, ਜਿਹੜੇ ਅੱਜ ਦੇ ਧਰਨੇ ਦੇ ਵਿੱਚ ਜਿਹੜੇ ਲੋਕ ਆਏ ਸੀਗੇ, ਉਹਨਾਂ ਦੇ ਵਿੱਚ ਤਾਂ ਕਈ ਤੁਹਾਡੇ ਬਹੁਤ ਚੰਗੇ ਦੋਸਤ ਵੀ ਨੇ, ਕੋਈ ਬਾਅਦ ਚ ਫੋਨ ਫਾਨ ਆਇਆ ਉਹਨਾਂ ਦਾ?
ਨਹੀਂ, ਮੈਨੂੰ ਕਿਸੇ ਦਾ ਫੋਨ ਨਹੀਂ ਆਇਆ।
ਹਾਂ,
ਮੈਨੂੰ ਤਾਂ ਪਹਿਲਾਂ ਮੈਨੂੰ ਤਾਂ ਬੇਸਿਕਲੀ ਅੱਜ ਜਦੋਂ ਇਹਨਾਂ ਨੇ ਮੀਡੀਆ
ਤੇ ਜਾਂ ਉਹਨਾਂ ਕਿਹਾ ਹੋਵੇ ਵੀ ਪ੍ਰਗਟ ਜੀ ਧਰਨਾ ਐ ਨਹੀਂ ਹੁੰਦਾ ਵੀ ਅੱਗੋਂ ਆ ਜਾਈਦਾ, ਸਿਰਫ ਧਰਨੇ ਦਾ ਮਤਲਬ ਹੁੰਦਾ ਵੀ ਦੇਖ ਕੇ ਧਰਨਾ ਦੋ ਘੰਟੇ ਬਹਿ ਕੇ ਤੇ ਵਾਪਸ ਚਲੇ ਜਾਣਾ, ਤੁਸੀਂ ਅੱਗੋਂ ਬਾਹਰ ਨਿਕਲ ਕੇ ਆ ਗਏ।
ਨਹੀਂ ਬਹਿਣਾ ਤਾਂ ਉਹਨੇ ਕਿਹੜਾ ਕੋਈ ਦਰੀ ਲਿਆਂਦੀ ਸੀ। ਮੈਂ ਕਿਹਾ ਸੀ ਵੀ ਚੱਲ ਇੱਥੇ ਕੁਰਸੀਆਂ ਵੀ ਹੈਗੀਆਂ, ਚਲੋ ਇੱਥੇ ਲਿਆ ਕੇ ਬਿਠਾਲਦਾ ਉਹਨਾਂ ਨੂੰ, ਜੇ ਇੱਥੇ ਧਰਨਾ ਧੁਰਨਾ ਲਾਉਣਾ ਤੇ ਅੰਦਰ ਲਾ ਲੈਣ।
ਹੂੰ
ਜਦ ਨੂੰ ਮੈਂ ਚਾਹ ਪਾਣੀ ਦਾ ਅਰੇਂਜ ਕਰਨਾ ਸੀਗਾ ਤੇ ਜਦ ਨੂੰ ਫਿਰ ਗੱਲ ਗੁੱਲ ਕਰ ਲੈਣੀ ਸੀ।
ਹੂੰ
ਮੇਰਾ ਤਾਂ ਮਨ 'ਚ ਇੰਨਾ ਹੀ ਸੀਗਾ।
ਹੂੰ
ਅੱਛਾ ਨਹੀਂ ਤਾਂ ਅੱਛਾ ਮੇਰੇ ਹਲਕੇ ਦੇ ਬੰਦੇ ਕਹਿੰਦੇ ਜੀ ਸਾਨੂੰ ਨਹੀਂ ਦੱਸਿਆ ਤੁਸੀਂ, ਜੀ ਸਾਨੂੰ ਨਹੀਂ ਦੱਸਿਆ। ਮੈਂ ਕਿਹਾ ਯਾਰ ਮੈਂ ਇੱਦਾਂ ਨਹੀਂ ਕਰਦਾ।
ਅੱਛਾ, ਉਹ ਡੀਐਸਪੀ ਸਾਹਿਬ ਸੀਗੇ ਜਿਹੜੇ ਤੁਹਾਨੂੰ ਰੋਕ ਰਹੇ ਸੀਗੇ, ਉਹ ਕਹਿੰਦੇ ਮਾਹੌਲ ਖਰਾਬ ਹੋ ਸਕਦਾ।
ਹਾਂ, ਉਹ ਮੈਂ ਮੈਨੂੰ ਕਹਿੰਦੇ ਮਾਹੌਲ ਖਰਾਬ ਹੋ ਸਕਦਾ। ਮੈਂ ਕਿਹਾ ਯਾਰ ਮੈਂ ਇਕੱਲਾ ਆ, ਉਹ ਮੈਨੂੰ ਲੱਗਦਾ ਚਾਲੀ ਪੰਜਾਹ ਜਣੇ ਹੋਣਗੇ।
ਹੂੰ
ਅੱਛਾ ਮੈਂ ਕੋਈ ਲੜਨ ਥੋੜ੍ਹੀ ਆਇਆ ਯਾਰ, ਮੈਂ ਤਾਂ ਬੇਸਿਕਲੀ ਅੱਛਾ ਜੇ ਡਿਬੇਟ ਕਰ ਲੈਂਦੇ ਆ, ਜੇ ਉਹਨਾਂ ਦੀ ਗੱਲ ਠੀਕ ਹੈਗੀ ਆ, ਤੁਸੀਂ ਉਹ ਅਲਟੀਮੇਟਲੀ ਦੇਖੋ ਜੱਜ ਤਾਂ ਉਸ ਸਮੇਂ ਪੱਤਰਕਾਰ ਹੀ ਹੁੰਦੇ ਆ ਨਾ, ਇਹ ਅਲਟੀਮੇਟਲੀ।
ਹੂੰ ਨਹੀਂ, ਵੈਸੇ ਤੁਸੀਂ ਕੀ ਕਹਿਣਾ ਸੀਗਾ? ਉਹ ਕਹਿ ਦਿੰਦੇ ਵੀ ਸਾਡੇ ਜਿਹੜੀ ਤੁਸੀਂ ਲੀਡਰ ਦੀ ਵੀਡੀਓ Share ਕੀਤੀ ਆ, ਉਹ ਫੋਰੈਂਸਿਕ ਨੇ ਕਿਹਾ ਵੀ ਇਹ ਝੂਠੀ ਹੈ, ਇਹਦੇ ਵਿੱਚ ਗੁਰੂਆਂ ਦਾ ਜ਼ਿਕਰ ਹੀ ਹੈ ਨਹੀਂ, ਤੇ ਤੁਸੀਂ ਫਿਰ ਕੀ ਕਹਿਣਾ ਸੀ ਅੱਗੋਂ?
ਨਹੀਂ ਨਹੀਂ ਸਮਝ ਨਹੀਂ, ਜਿਹੜਾ ਮੈਟਰ ਮਨਦੀਪ ਜੀ ਜਦੋਂ ਦਿੱਲੀ ਵਿਧਾਨ ਸਭਾ ਦਾ ਉਹ ਜਦੋਂ ਸੀਜ਼ ਹੋ ਗਿਆ, ਉਹਦੇ ਤੋਂ ਬਾਅਦ ਕੋਈ ਕਾਰਵਾਈ ਕਰਨੀ ਪੰਜਾਬ ਪੁਲਿਸ ਦੀ ਵੈਸੇ ਨਹੀਂ ਬਣਦੀ। ਇਹ ਵੈਸੀ ਕਾਰਵਾਈ ਆ ਜਿੱਦਾਂ ਦੀ ਉਹ ਜਤਿੰਦਰ ਬੱਗਾ ਤੇ ਇਹਨਾਂ ਨੇ ਕੀਤੀ ਸੀਗੀ, ਜਾਂ ਅਲਕਾ ਲਾਂਬਾ ਤੇ ਕੀਤੀ ਸੀ ਜਾਂ ਹੋਰ। ਐਕਚੁਅਲੀ ਅਸਲੀ ਗੱਲ ਹੈ ਕਿ ਦੇਖੋ ਮਨਦੀਪ, ਮੈਂ ਜਦੋਂ ਪੁਲਿਸ 'ਚ ਭਰਤੀ ਹੋਇਆ ਨਾ, ਜਿਹੜੇ ਸਾਡੇ ਸੀਨੀਅਰ ਸੀਗੇ, ਮੈਂ ਮੈਂ ਬੇਸਿਕਲੀ ਮੇਰੇ ਮਨ 'ਚ ਹੁੰਦਾ ਸੀ ਵੀ ਇਹ ਬਹੁਤ ਇੰਟੈਲੀਜੈਂਟ ਆ, ਇਹ ਬਹੁਤ ਦੇਸ਼ ਪ੍ਰੇਮੀ ਆ, ਨੈਚੁਰਲੀ ਆ, ਪੇਪਰ ਦੇ ਕੇ ਆਏ ਹੈਗੇ ਆ, ਅੱਛਾ ਸੰਵਿਧਾਨ ਦੀ ਸਹੁੰ ਖਾ ਕੇ ਆਏ ਆ।
ਹੂੰ ਹੂੰ
ਮੈਨੂੰ ਨਹੀਂ ਪਤਾ ਸੀ, ਸੱਚੀ ਗੱਲ ਆ।
ਹੂੰ
ਹੌਲੀ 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 ਅੱਛਾ ਵੈਸੇ ਉਹਨਾਂ 'ਚ ਆਫੀਸਰ ਚੰਗੇ ਵੀ ਸੀਗੇ, ਉਹ ਭਾਵੇਂ ਡਿਪਲੋਮੈਟਿਕਲੀ ਪੋਲੀਟੀਕਲ ਬੰਦੇ ਨੂੰ ਸਮਝਾ ਲੈਂਦੇ ਸੀ, ਅਲਟੀਮੇਟਲੀ ਕਨਵਿੰਸ ਕਰ ਲੈਂਦੇ ਸੀ ਵੀ ਆਪਾਂ ਜੇ ਇਹ ਗੱਲ ਕਰਾਂਗੇ ਤੇ ਇਹ ਗੱਲ ਗਲਤ ਹੈ।
ਹੂੰ ਹੂੰ
ਸੋ ਇਸ ਕਰਕੇ ਮੈਨੂੰ ਇਸ ਗੱਲ ਦੀ ਬਹੁਤਾ ਮੈਨੂੰ ਲੱਗਦਾ ਇਸ ਗੱਲ ਦਾ ਮਲਾਲ ਹੈ ਕਿ ਯਾਰ ਪੰਜਾਬ ਇਦਾਂ ਦਾ ਨਹੀਂ ਸੀਗਾ, ਪੰਜਾਬੀ ਕਰੈਕਟਰ ਇਦਾਂ ਦਾ ਨਹੀਂ ਸੀਗਾ।
ਹੂੰ
ਮੈਂ ਤਾਂ ਡੈਮੋਕ੍ਰੇਸੀ ਇਦਾਂ ਦੀ ਦੇਖੀ ਨਹੀਂ ਹੈ, ਇੱਕ ਇੰਟਰਨਲੀ ਵੀ, ਇੱਕ ਐਕਸਟਰਨਲੀ ਵੀ। ਅੱਛਾ, ਤੁਸੀਂ ਯਾਰ ਗੱਲ ਤਾਂ ਕਰੋ ਯਾਰ, ਇਹ ਨਾ ਦੇਖੋ।
ਹੂੰ ਅੱਛਾ, ਜਿਹੜਾ ਅੱਜ ਦਾ ਐਪੀਸੋਡ ਸਾਰਾ ਤੁਹਾਡਾ ਹੋਇਆ ਜਾਂ ਵੀਡੀਓਜ਼ ਵਾਇਰਲ ਹੋਈਆਂ ਨੇ, ਇਹਨੂੰ ਵੇਖ ਕੇ ਨਾ ਮੈਨੂੰ ਦੋ ਹਜ਼ਾਰ ਪੰਦਰਾਂ ਸੋਲਾਂ ਦੀ ਯਾਦ ਆਉਂਦੀ ਹੈ, ਸ਼ਾਇਦ ਤੁਹਾਨੂੰ ਵੀ ਚੇਤਾ ਹੋਵੇ ਵੀ ਪ੍ਰਕਾਸ਼ ਸਿੰਘ ਬਾਦਲ ਦੇ ਪਿੰਡ ਬਾਦਲ ਪਿੰਡ ਇਹਨਾਂ ਨੇ ਉਹਨਾਂ ਦੀ ਸਾਰੀ ਲੀਡਰਸ਼ਿਪ, ਉਦੋਂ ਸਰਕਾਰ ਨਹੀਂ ਸੀ ਬਣੀ, ਇਹਨਾਂ ਨੇ ਸਾਰਿਆਂ ਨੇ ਉਦੋਂ ਧਰਨਾ ਲਾਉਣ ਦੇ ਲਈ ਉੱਥੇ ਚਲੇ ਗਏ। ਕੁਝ ਮੈਮੋਰੰਡਮ ਦੇਣੇ ਸੀ, ਕੁਝ ਗਿਲੇ ਸੀਗੇ, ਕੁਝ ਸ਼ਿਕਵੇ ਸੀਗੇ। ਉਹ ਧਰਨਾ ਕਹਿੰਦੇ ਵੀ ਬਹੁਤ ਪੰਜਾਬ ਭਰ ਚੋਂ ਲੋਕ ਇਕੱਠੇ ਕਰਕੇ ਲੈ ਗਏ। ਅਗਲੇ ਪਾਸੇ ਪ੍ਰਕਾਸ਼ ਸਿੰਘ ਬਾਦਲ ਹੋਣਾਂ ਨੇ ਦਰਵਾਜ਼ੇ ਖੋਲ੍ਹਤੇ, ਕਹਿੰਦੇ ਪਹਿਲਾਂ ਧਰਨਾ ਛੱਡੋ, ਪਹਿਲਾਂ ਆਓ ਆਪਾਂ ਚਾਹ ਪਾਣੀ ਪੀਏ। ਉਹ ਧਰਨਾ ਉੱਥੇ ਫਲੋਪ ਹੋ ਗਿਆ। ਉਹੀ ਅੱਜ ਹੋਇਆ ਵੀ ਤੁਸੀਂ ਕਿਹਾ ਵੀ ਆਓ ਚਾਹ ਪਾਣੀ ਪੀਂਦੇ ਹਾਂ, ਅੱਜ ਇਹਨਾਂ ਦਾ ਵੀ ਧਰਨਾ ਫਲਾਪ ਹੋ ਗਿਆ ਇੱਕ ਤਰ੍ਹਾਂ। ਭਾਵ ਕਿ ਉਹ ਜਿਹੜੀ ਇੱਕ ਗੱਲਬਾਤ ਕਰਨ ਦਾ ਤਰੀਕਾ ਜਾਂ ਫਿਰ ਕਨਵਿੰਸ ਕਰਨ ਦਾ ਤਰੀਕਾ, ਉਹ ਪ੍ਰਕਾਸ਼ ਸਿੰਘ ਬਾਦਲ ਹੋਣਾਂ ਦੇ ਕੋਲ ਵੀ ਬਹੁਤ ਵਧੀਆ ਸੀਗਾ। ਇਹ ਤੇ ਨੋ ਡਾਊਟ ਸਿਆਸਤ ਭਾਵੇਂ
ਚੰਗਾ, ਹਾਂ, ਡੈਫੀਨੇਟਲੀ। ਦੇਖੋ ਦੇਖੋ ਮੈਨੂੰ ਐ ਲੱਗਦਾ ਵੀ ਦੇਖੋ, ਡੈਮੋਕ੍ਰੇਸੀ ਦੇ ਵਿੱਚ ਡਿਸਕਸ਼ਨ is the solution, ਸੰਵਾਦ ਜਿਹੜਾ, ਕਿਉਂਕਿ ਗੁਰੂ ਨਾਨਕ ਦੇਵ ਜੀ ਵੀ ਇਹੀ ਕਹਿੰਦੇ ਵੀ ਸੰਵਾਦ ਕਰੋ, ਕਿਉਂਕਿ ਉਹਨਾਂ ਨੇ ਕੋਈ ਲੜਾਈਆਂ ਥੋੜੀ ਕੀਤੀਆਂ ਸੀਗੀਆਂ। ਅੱਛਾ, ਸੰਵਾਦ ਦੇ ਵਿੱਚੋਂ ਜਿਹੜੇ ਸਿਆਣੇ ਬੰਦੇ ਆ, ਉਹ ਤਾਂ ਕੁਛ ਨਾ ਕੁਛ ਨਿਕਲ ਆਉਂਦਾ। ਅੱਛਾ, ਮੈਂ ਤਾਂ ਹਮੇਸ਼ਾ ਇਹ ਗੱਲ ਕਰਦਾ ਹੁੰਦਾ, ਮੈਂ ਦੇਖੋ ਕਿਸੇ ਨੂੰ ਵੇਲੇ ਕੁਵੇਲੇ ਨਹੀਂ ਜਾ ਕੇ ਮਿਲਦਾ, ਮੈਂ ਤਾਂ ਸਿੱਧੀ ਗੱਲ ਕਰ ਲੈਂਦਾ ਹੁੰਦਾ ਤੇ ਸਾਹਮਣੇ ਕਰ ਲੈਂਦਾ ਹੁੰਦਾ ਵੀ ਭਾਈ ਆਹ ਗੱਲ ਹੈਗੀ ਆ। ਅੱਛਾ, ਜੇ ਮੇਰੇ ਵਾਲੀ ਠੀਕ ਆ ਤੇ ਉਹ ਮੰਨ ਲਓ, ਜੇ ਤੁਹਾਡੇ ਵਾਲੀ ਠੀਕ ਆ ਤਾਂ ਉਹ ਮੰਨ ਲਓ। ਹੋ ਸਕਦਾ ਮੈਂ ਕਿਸੇ ਹੋਰ ਨਜ਼ਰੀਏ ਨਾਲ ਸੋਚਦਾ ਹੋਵਾਂ, ਉਹ ਕਿਸੇ ਹੋਰ ਨਜ਼ਰੀਏ ਨਾਲ ਸੋਚਦੇ ਹੋਣ। ਸੋ ਇਹ ਇਹ ਪ੍ਰੋਬਲਮ ਕਿਤੇ ਨਾ ਕਿਤੇ ਮੈਨੂੰ ਲੱਗਦਾ ਅੱਜ ਦੀ ਪੋਲੀਟੀਕਲ, ਅੱਛਾ, ਅੱਜ ਡਿਬੇਟ ਹੋਣੋਂ ਹਟ ਗਈ ਮਨਦੀਪ ਜੀ। ਰਿਐਲਿਟੀ ਇਹ ਆ ਕਿ ਵਿਧਾਨ ਸਭਾ ਦੇ ਵਿੱਚ ਵੀ ਡਿਬੇਟ ਨਾਲੋਂ ਟਿੱਚਰਾਂ, ਇੱਕ ਦੂਸਰੇ ਨੂੰ ਤੰਜ ਕੱਸਣੇ, ਇੱਕ ਦੂਸਰੇ ਨੂੰ ਬੇਸਿਕਲੀ ਨੀਵਾਂ ਦਿਖਾਉਣਾ, ਈਵਨ ਕਿ ਰਾਦਰ ਕਿ ਮੀਡੀਆ ਦੇ ਵਿੱਚ ਵੀ ਰਾਦਰ ਜਿਹੜੀ ਇਹ ਡਿਸਕਸ਼ਨ ਡਿਬੇਟ ਹੋਣੋਂ ਹਟ ਗਈ ਆ, ਉਹਦੇ ਨਾਲ ਪੰਜਾਬ ਨੂੰ ਤਾਂ ਕੁਝ ਨਹੀਂ ਲੱਭਣਾ, ਉਹਦੇ ਨਾਲ ਤਾਂ ਬੇਸਿਕਲੀ ਪੰਜਾਬ ਦਾ ਨੁਕਸਾਨ ਹੀ ਹੋਣਾ। ਜੇ ਡਿਬੇਟ ਹੋਊਗੀ, ਉਹਦੇ ਵਿੱਚੋਂ ਕੋਈ ਚੰਗੀਆਂ ਚੀਜ਼ਾਂ ਹੋਣਗੀਆਂ ਉਹਦੇ
ਡਿਬੇਟ ਲਈ ਸਪੈਸ਼ਲ ਸੈਸ਼ਨ ਜਿਹੜਾ ਬੁਲਾਇਆ, ਉਹਦੇ ਵਿੱਚੋਂ ਵੈਸੇ ਤਾਂ ਹਰ ਇੱਕ ਬੰਦੇ ਦੀ ਇੱਕ ਇੱਕ ਵੀਡੀਓ ਵਾਇਰਲ, ਜਿਵੇਂ ਤੁਹਾਡੇ ਲਈ ਵੀ ਮਾਨ ਸਾਹਿਬ ਨੇ ਗੱਲ ਆਖੀ ਵੀ ਤੁਸੀਂ ਇੱਥੇ ਇਕੱਠੇ ਨਹੀਂ ਹੁੰਦੇ, ਉੱਥੇ ਜਾਣ ਨੂੰ ਤੁਸੀਂ ਤਿਆਰ ਹੋ, ਮਤਲਬ ਉਹ ਵੀ ਚੀਜ਼ਾਂ ਵੀ ਹੁਣ ਸਿਰਫ ਇੱਕ ਤਰ੍ਹਾਂ ਇੱਕ ਦੂਜੇ ਨੂੰ ਜਿਵੇਂ ਤੁਸੀਂ ਕਹਿੰਦੇ ਹੋ ਵੀ ਬਸ ਹੁਣ ਨੀਵਾਂ,
ਇੱਕ ਫਾਰਮੈਲਿਟੀ ਵਾਲਾ ਐਂਗਲ, ਇੱਕ ਨੀਵਾਂ ਦਿਖਾਉਣ ਵਾਲਾ। ਅੱਛਾ, ਮੇਰੇ ਕਹਿਣ ਦਾ ਮਤਲਬ ਆ ਇੱਥੇ ਨਾ ਪਰਗਟ ਸਿੰਘ, ਨਾ ਭਗਵੰਤ ਮਾਨ, ਨਾ ਰਾਜਾ ਵੜਿੰਗ, ਨਾ ਪ੍ਰਤਾਪ ਬਾਜਵਾ, ਨਾ ਸੁਖਬੀਰ ਬਾਦਲ, ਅਸੀਂ ਇੱਕ ਦੂਸਰੇ ਤੇ ਜੇ ਪਰਸਨਲ ਤੰਜ ਵੀ ਕੱਸਾਂਗੇ, ਉਹਦੇ ਨਾਲ ਪੰਜਾਬ ਨੂੰ ਕੀ ਫਾਇਦਾ ਹੋਊਗਾ? ਮੰਨ ਲਓ ਬੰਦਾ ਵਿੱਚੋਂ ਨਿਕਲ ਜਾਂਦਾ, ਮੰਨ ਲਓ ਇਹੀ ਹੋਊ ਨਾ, ਸਿਸਟਮ ਦੇ ਵਿੱਚੋਂ ਨਿਕਲ ਜਾਊਗਾ, ਫਿਰ ਪੰਜਾਬ ਦਾ ਤਾਂ ਕੋਈ ਫਾਇਦਾ ਨਾ ਹੋਇਆ, ਪੰਜਾਬ ਦਾ ਤਾਂ ਨੁਕਸਾਨ ਹੀ ਹੋਇਆ। ਪੰਜਾਬ ਦਾ ਫਾਇਦਾ ਤਾਂ ਹੋ ਸਕਦਾ ਜੇ ਕਿਤੇ ਸਿਰ ਜੋੜ ਕੇ ਜਾਂ ਸਿਰਾਂ ਨੂੰ ਕਿਤੇ ਨਾ ਕਿਤੇ ਇਹ ਸਮਝ ਕੇ ਡਿਬੇਟ ਕਰੀਏ ਕਿ ਯਾਰ ਇਹਦੇ ਵਿੱਚੋਂ ਕੋਈ ਚੰਗੀ ਚੀਜ਼ ਆ, ਉਹਨੂੰ ਆਪਾਂ ਪੰਜਾਬ ਲਈ ਇੰਪਲੀਮੈਂਟ ਕਰ ਲਈਏ।
ਉਹ ਪੰਜਾਬ ਦਾ ਫਾਇਦਾ ਹੋ ਸਕਦਾ। ਮੇਰੀ ਤਾਂ ਹਮੇਸ਼ਾ ਕੋਸ਼ਿਸ਼ ਇਹ ਰਹਿੰਦੀ ਹੈ।
ਪਰ ਮਾਨ ਸਾਹਿਬ ਤਾਂ ਇਹ ਕਹਿੰਦੇ ਨੇ ਵੀ ਤੁਸੀਂ ਮਨਰੇਗਾ ਦੇ ਉੱਤੇ ਜਿਵੇਂ ਚਰਚਾ ਕਰ ਰਹੇ ਹੋ ਅੱਜ ਵੀ, ਚਲੋ ਤੁਸੀਂ ਹੁਣ ਇੱਕ ਮੁਹਿੰਮ ਸ਼ੁਰੂ ਕਰਤੀ ਪਿੰਡਾਂ 'ਚ ਜਾਣ ਵਾਲੀ, ਉਹ ਕਹਿੰਦੇ ਵੀ ਤੁਸੀਂ ਜੇ ਮਨਰੇਗਾ ਦੇ ਉੱਤੇ ਚਰਚਾ ਕਰ ਰਹੇ ਹੋ ਵੀ ਤੁਸੀਂ ਆਪਸ ਦੇ ਵਿੱਚ ਤਾਂ ਇਕੱਠੇ ਹੈ ਨਹੀਂ, ਵੀ ਦਿੱਲੀ ਫਿਰ ਕਿੱਦਾਂ ਇਕੱਠੇ ਜਾਵਾਂਗੇ? ਇਹ ਗੱਲ ਸੱਚ ਆ ਵੀ ਜਿਹੜੀ ਗੱਲ ਆਖੀ ਜਾਂਦੀ ਆ ਵੀ ਜਿਹੜੀ ਕਾਂਗਰਸ ਇਕੱਠੀ ਹੈ ਨਹੀਂ ਅੰਦਰੋਂ?
ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ, ਨਹੀਂ ਕੋਈ ਇਹੋ ਜਿਹੀ ਗੱਲ ਨਹੀਂ ਹੈ। ਮਨਰੇਗਾ ਦੇਖੋ, ਮਨਰੇਗਾ ਤਾਂ ਦੇਣ ਹੀ ਜਿਹੜੀ ਆ ਉਹ ਡਾਕਟਰ ਮਨਮੋਹਨ ਸਿੰਘ ਜੀ ਦੀ ਆ।
ਹੂੰ
ਉਹਨਾਂ ਦੀ ਸੋਚ ਕੀ ਸੀਗਾ ਵੀ ਹਰ ਵਰਗ ਨੂੰ ਕਿਤੇ ਨਾ ਕਿਤੇ ਗਰਾਊਂਡ ਲੈਵਲ ਤੇ ਦੇਖੋ, ਮਨਰੇਗਾ ਦੇ ਵਿੱਚ ਮਨਦੀਪ ਜੀ ਪੰਦਰਾਂ ਕਰੋੜ ਤੇ ਪਚਵੰਜਾ ਲੱਖ ਜਿਹੜੇ ਆ ਕਾਰਡ ਹੋਲਡਰ ਸੀਗੇ, ਜਿਹਦੇ ਵਿੱਚੋਂ ਕਹਿ ਲਓ ਕਿ ਬਾਰਾਂ ਕੁ ਕਰੋੜ ਜਿਹੜੇ ਆ ਉਹ ਐਕਟਿਵ ਜਿਹੜੇ ਮਨਰੇਗਾ ਵਰਕਰ ਸੀ, ਔਰ ਉਹਦੇ ਵਿੱਚ ਜਿਹੜਾ ਨੱਬੇ ਪਰਸੈਂਟ ਮੀਨਸ ਕਿ ਸਿਰਫ ਦਸ ਪਰਸੈਂਟ ਉਹ ਵੀ ਮਟੀਰੀਅਲ ਦੇ ਵਿੱਚ ਸਟੇਟਾਂ ਨੇ ਪਾਉਣਾ ਸੀਗਾ, ਨੱਬੇ ਪਰਸੈਂਟ ਸੱਠ ਪਰਸੈਂਟ ਤਾਂ ਜਿਹੜਾ ਲੇਬਰ ਕੰਪੋਨੈਂਟ ਹੈਗਾ ਉਹ ਤਾਂ ਸਿੱਧਾ ਹੀ ਗਵਰਨਮੈਂਟ ਆਫ ਇੰਡੀਆ ਦਾ ਆਉਂਦਾ ਸੀਗਾ ਤੇ ਤੀਹ ਪਰਸੈਂਟ ਜਿਹੜਾ ਜਿਹੜਾ ਮਟੀਰੀਅਲ ਦਾ ਵੀ ਆਉਂਦਾ ਸੀਗਾ।
ਹੂੰ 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 ਹੂੰ
ਅੱਛਾ, ਉਹਦੇ ਨਾਲ ਕੀ ਹੋਇਆ, ਕੋਵਿਡ ਦੇ ਵਿੱਚ ਜਦੋਂ ਸੱਤ ਕਰੋੜ ਲੋਕ ਜਿਹੜੇ ਆ, ਇਹ government of India the data ਆ, ਮੇਰਾ ਨਹੀਂ ਆ, ਸੱਤ ਕਰੋੜ ਜਿਹੜੇ ਲੋਕ ਆ ਪਿੰਡਾਂ 'ਚ ਚਲੇ ਗਏ, ਵਾਪਸ ਨਹੀਂ ਆਏ।
ਹੂੰ ਹੂੰ
ਅੱਛਾ, ਇਹਨਾਂ ਉਹਨਾਂ ਦਾ ਇਹ ਮਤਲਬ ਸੀਗਾ ਕਿ ਉਹਨਾਂ ਨੂੰ ਪਿੰਡਾਂ ਦੇ ਵਿੱਚ ਹੀ ਰੁਜ਼ਗਾਰ ਮਿਲ ਗਿਆ।
ਹੂੰ
ਐਕਚੁਅਲੀ ਚਾਹੀਦਾ ਤਾਂ ਇਹ ਸੀਗਾ। ਔਰ ਇਸ ਜਿਹੜੀ ਮਨਰੇਗਾ ਸਕੀਮ ਹੈ ਇਹਦੀ ਅਚੀਵਮੈਂਟ ਸਿਰਫ ਪੰਜਾਹ ਦਿਨ ਹੀ ਹੋਈ, ਸੌ ਦਿਨ ਵੀ ਨਹੀਂ ਹੋਈ।
ਹੂੰ
ਉਹਦੇ ਵਿੱਚ ਚਾਹੀਦਾ ਇਹ ਸੀਗਾ ਕਿ ਉਹਨੂੰ ਹੋਰ ਬੈਟਰ ਕਰਨ ਲਈ ਉਹਦੇ 'ਤੇ ਹੋਰ ਮਿਹਨਤ ਕਰਦੇ ਕਿ ਹਰ ਬੰਦੇ ਨੂੰ ਸੌ ਦਿਨ ਦਾ ਰੁਜ਼ਗਾਰ ਮਿਲ ਜਾਂਦਾ।
ਹੂੰ ਹੂੰ
ਅੱਛਾ, ਇਹ ਠੀਕ ਆ, ਇਹ ਕਹਿੰਦੇ ਆ ਵੀ ਅਸੀਂ ਇੱਕ ਸੌ ਪੱਚੀ ਦਿਨ ਦਾ, ਜਦੋਂ ਪੰਜਾਹ ਦਿਨ ਸੌ ਹੀ ਨਹੀਂ ਅਚੀਵ ਹੋਇਆ ਤੇ ਪੰਜਾਬ ਦੇ ਵਿੱਚ ਤਾਂ ਅਠੱਤੀ ਦਿਨ ਹੀ ਅਚੀਵ ਹੋਇਆ, ਤੇ ਪੰਜਾਬ ਦੇ ਵਿੱਚ ਇਸ ਸਾਲ ਤਾਂ ਸਿਰਫ ਛੱਬੀ ਦਿਨ ਹੀ ਅਚੀਵ ਹੋਇਆ।
ਹੂੰ ਹੂੰ
ਸੋ ਇਸ ਕਰਕੇ ਜਿਹੜੀਆਂ ਸਾਡੀਆਂ ਕਮੀਆਂ ਪੇਸ਼ੀਆਂ, ਚਾਹੇ ਉਹ ਬਿਊਰੋਕ੍ਰੇਸੀ ਦੀਆਂ ਚਾਹੇ ਪੋਲੀਟੀਕਲ ਸਿਸਟਮ ਦੀਆਂ, ਉਹਨੂੰ ਦੂਰ ਕਰਨਾ ਚਾਹੀਦਾ, ਨਾ ਕਿ ਇਹੋ ਜਿਹੀ ਸਕੀਮ ਬੰਦ ਕਰੇ। ਅਸਲੀ ਗੱਲ ਹੈ ਕਾਰਪੋਰੇਟ ਦਾ ਪ੍ਰੈਸ਼ਰ ਆ ਕਿ ਇਹਨਾਂ ਕੋਲ ਮਹਿੰਗੀ ਲੇਬਰ ਮਿਲਣ ਲੱਗ ਪਈ ਇਹਨਾਂ ਨੂੰ, ਤੇ ਹੁਣ ਇਹਨਾਂ ਨੂੰ ਐ ਲੱਗਦਾ ਵੀ ਇਹ ਬੰਦ ਕਰ ਦਈਏ।
ਹੂੰ
ਅੱਛਾ, ਦੂਸਰਾ ਇਹ ਸੀਗਾ ਕਿ ਪੰਚਾਇਤਾਂ ਜਿਹੜੀਆਂ ਉਹਨਾਂ ਦੇ ਆਪਣੇ ਅਧਿਕਾਰ ਖੇਤਰ ਦੇ ਵਿੱਚ ਸੀ ਵੀ ਤੁਸੀਂ ਪਿੰਡ ਦੇ ਵਿੱਚ ਜੋ ਚਾਹੋਗੇ ਉਹ ਪ੍ਰੋਜੈਕਟ ਬਣਾ ਕੇ ਤਾਂ ਤੁਸੀਂ ਏ ਡੀ ਸੀ ਡਿਵੈਲਪਮੈਂਟ ਜਿਹੜਾ ਉਹਨੂੰ ਪਾਸ ਕਰ ਦਿੰਦਾ ਸੀ ਤੇ ਤੁਸੀਂ ਜੋ ਉਹਦਾ ਕਰ ਸਕਦੇ ਹੋ ਉਹ ਕਰਦੇ ਆ, ਔਰ ਤੁਹਾਨੂੰ ਲੇਬਰ ਤੇ ਤੁਹਾਨੂੰ ਜਿਹੜਾ ਮਟੀਰੀਅਲ ਕੰਪੋਨੈਂਟ ਹੈ ਉਹ ਮਿਲਦਾ ਰਹੂਗਾ।
ਹੂੰ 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 ਹੂੰ
ਲੇਕਿਨ ਬਦਕਿਸਮਤੀ ਇਹ ਆ ਕਿ ਉਹ ਪੰਚਾਇਤਾਂ ਦਾ ਅਧਿਕਾਰ ਵੀ ਖੋਹ ਲਿਆ, ਉਹ ਗਰੀਬ ਬੰਦੇ ਦਾ ਅਧਿਕਾਰ ਵੀ ਖੋਹ ਲਿਆ। ਮੇਰਾ ਖਿਆਲ ਹੈ ਪਿਛਲੇ ਵੀਹ ਸਾਲਾਂ 'ਚ ਜਾਂ ਤੀਹਾਂ ਸਾਲਾਂ 'ਚ ਇਹ ਇੱਕ ਇਹੋ ਜਿਹੀ ਸਕੀਮ ਹੈਗੀ ਆ ਜਿਹੜੀ ਬਿਲਕੁਲ ਗਰਾਊਂਡ ਲੈਵਲ 'ਤੇ ਮੇਰਾ ਖਿਆਲ ਹੈ ਗਰੀਬ ਦੇ ਪਾਸੇ ਦੀ ਹੈਗੀ ਆ।
ਹੂੰ ਹੂੰ
ਫਿਰ ਫੂਡ ਐਕਟ ਸੀਗਾ, ਫਿਰ ਰਾਈਟ ਟੂ ਇਨਫੋਰਮੇਸ਼ਨ ਐਕਟ ਸੀਗਾ ਵੀ ਵੀ ਬਿਊਰੋਕਰੈਟ ਜਾਂ ਪੋਲੀਟੀਸ਼ੀਅਨ ਕਿਸੇ ਨੂੰ ਫਾਈਲ ਨਹੀਂ ਦਿਖਾਉਂਦੇ ਸੀ।
ਹੂੰ
ਮਨਮੋਹਨ ਸਿੰਘ ਨੇ ਇਨਸ਼ੋਰ ਕੀਤਾ ਵੀ ਹਰ ਸਿਟੀਜ਼ਨ ਨੂੰ ਇਹ ਹੱਕ ਹੈਗਾ ਵੀ ਉਹ ਜਿਹੜੀ ਫਾਈਲ ਆ ਉਹ ਦੇਖ ਸਕੇ, ਔਰ ਉਹਦੇ ਤੋਂ ਉਹਦੇ ਉਹਦੇ ਤੋਂ ਨਾਲ ਫੇਅਰ ਕੰਪਨਸੇਸ਼ਨ ਜਿਹੜਾ ਲੈਂਡ ਜਿਹੜੀ ਐਕਵਾਇਰ ਹੁੰਦੀ ਸੀਗੀ ਉਹਦੇ ਵਿੱਚ ਇਹੋ ਜਿਹੀ ਕਲੌਜ਼ਸ ਪਾਈਆਂ ਸੀਗੀਆਂ ਜਿਹਦੇ ਵਿੱਚ ਬੇਸਿਕਲੀ ਲੋਕਾਂ ਦੀ ਜ਼ਮੀਨ ਜਿਹੜੀ, ਦੇਖੋ ਆਮ ਬੰਦੇ ਦੀ ਇੱਕ ਜ਼ਮੀਨ ਚਲੇ ਜਾਣੀ ਉਹਦੀ ਸਾਰੀ ਉਮਰ ਦੀ ਪੂੰਜੀ ਹੈਗੀ ਆ, ਉਹਨੂੰ ਫੇਅਰ ਕੰਪਨਸੇਸ਼ਨ ਮਿਲਣੀ ਚਾਹੀਦੀ ਆ।
ਹੂੰ ਹੂੰ ਨਹੀਂ ਪਰ ਇਹ ਇਹ ਹੂੰ ਬਿਲਕੁਲ ਹੂੰ ਹੂੰ ਹੂੰ
ਸੋ ਇਹ ਸਾਰਾ ਕੁਝ ਮਨਮੋਹਨ ਸਿੰਘ ਦੀ ਦੇਣ ਸੀ, ਉਹਨੂੰ ਰਿਵਰਸ ਕਰਨਾ।
ਨਹੀਂ, ਹੁਣ ਹੁਣ ਜਿਹੜਾ ਤੁਸੀਂ ਇਹ ਪਲਾਨ ਲੈ ਕੇ ਚੱਲੇ ਹੋ, ਜਿਵੇਂ ਮਿਸਟਰ ਬਘੇਲ ਹੁਣੀ ਵੀ ਆਏ ਨੇ ਪੰਜਾਬ, ਉਹ ਦੋ ਤਿੰਨ ਦਿਨ ਹੋਰ ਤੁਹਾਡੀਆਂ ਰੈਲੀਆਂ ਚੱਲਣੀਆਂ ਨੇ, ਤੇ ਇਹ ਫਿਰ ਹੁਣ ਸਾਰਾ ਨਾਲ ਦੀ ਨਾਲ ਇਹ ਵੀ ਕਹਿ ਲਈਏ ਵੀ ਦੋ ਹਜ਼ਾਰ ਸਤਾਈ ਨੂੰ ਲੈ ਕੇ ਵੀ ਨਾਲ ਵਿਉਂਤ ਵਿੱਢ ਦਿੱਤੀ ਹੈ ਜਾਂ ਫਿਰ ਉਹ ਪੂਰਾ ਗਰਾਊਂਡ ਤਿਆਰ ਕੀਤਾ ਜਾ ਰਿਹਾ ਵੀ ਨਾਲੇ ਤਾਂ ਉਹ ਆਏ ਨੇ ਤੇ ਨਾਲੇ ਇਕੱਠੇ ਕਰ ਜਾਣਗੇ ਸਾਰੇ ਕਾਂਗਰਸੀਆਂ ਨੂੰ।
ਨਹੀਂ ਦੇਖੋ, ਇਹ ਇੱਕ ਇਸ਼ੂ, ਹਾਂ ਨਹੀਂ ਚਲੋ ਨਹੀਂ, ਦੇਖੋ ਮੈਨੂੰ ਲੱਗਦਾ, ਦੇਖੋ ਮਨਦੀਪ, ਮੈਂ ਹਜੇ ਵੀ ਕਹਿੰਦਾ ਡਿਫਰੈਂਸ ਆਫ ਓਪੀਨੀਅਨ ਇੰਟਰਨਲੀ ਤੇ ਐਕਸਟਰਨਲੀ ਹੋਣਾ ਚਾਹੀਦਾ।
ਹੂੰ
ਇਹ ਜਿੰਦਾ ਡੈਮੋਕ੍ਰੇਸੀ ਦੀ ਨਿਸ਼ਾਨੀ ਆ।
ਹੂੰ
ਜਿਹੜੀ ਮਰੀ ਹੋਈ ਡੈਮੋਕ੍ਰੇਸੀ ਆ ਉਹ ਆ ਆ ਆਹ ਮਾਡਲ ਆ ਜਿਹੜਾ ਆ ਦਿੱਲੀਓਂ ਆਇਆ ਤੇ ਚੱਪਲ ਚੱਟ ਚੁੱਪ ਕਰਕੇ ਇੱਥੇ ਨੂੰ ਚੜ। ਅੱਛਾ, ਕਿਸੇ ਨੇ ਪੁੱਛਿਆ ਤਾਂ ਨਹੀਂ ਯਾਰ ਵੀ ਅਸੀਂ ਕਰਨਾ ਕੀ ਆ ਉੱਥੇ ਜਾ ਕੇ, ਸਾਨੂੰ ਦੱਸੋ ਤਾਂ ਸਹੀ।
ਹੂੰ
ਇਸ ਕਰਕੇ ਆ ਗਏ ਵੀ ਦਿੱਲੀ ਵਾਲਿਆਂ ਨੇ ਦਬਕਾ ਮਾਰਿਆ ਵੀ ਜਾਓ ਬਈ ਉੱਥੇ ਜਾ ਕੇ ਧਰਨਾ ਲਾ ਕੇ ਆਓ। ਸੋ ਇਹ ਇਹਨਾਂ ਲੋਕਾਂ ਦੇ ਹਾਲਾਤ ਹੈਗੇ ਆ। ਇਹ ਡੈਮੋਕ੍ਰੇਸੀ ਜਿਹੜੀ ਆ ਉਹ ਕਦੀ ਵੀ ਹਿੰਦੁਸਤਾਨ ਲਈ ਚੰਗੀ ਨਹੀਂ ਹੈ।
ਹੂੰ ਹੂੰ
ਅੱਛਾ, ਜਾਂ ਫਿਰ ਬੀਜੇਪੀ ਵਾਲੀ ਆ ਮਾਡਲ, ਬਾਕੀ ਕਿਸੇ ਦੀ ਜ਼ਰੂਰਤ ਹੈ?
ਹੂੰ ਹੂੰ
ਬਾਕੀ ਇਹਨਾਂ ਦੀ ਕਿਸੇ ਦੀ ਜ਼ਰੂਰਤ ਹੈ? ਹਾਂ, ਅਸੀਂ ਕਈ ਵਾਰੀ ਵੱਧ ਕਹਿ ਜਾਂਦੇ ਹਾਂ, ਮੈਂ ਇਸ ਗੱਲ ਨਾਲ ਸਹਿਮਤ ਹਾਂ ਵੀ ਸਾਨੂੰ ਉਨੀ ਕੁ ਮਰਿਆਦਾ ਰੱਖ ਲੈਣੀ ਚਾਹੀਦੀ ਆ ਤਾਂ ਕਿ ਪੱਤਰਕਾਰਾਂ ਨੂੰ ਉਹ ਟੌਪਿਕ ਨਾ ਮਿਲ ਸਕੇ।
ਹੂੰ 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 ਅੱਛਾ, ਦੋ ਵਾਰੀ ਤੁਸੀਂ ਗੱਲ ਘੁਮਾ ਗਏ ਵੀ ਕਾਂਗਰਸੀ ਇਕੱਠਿਆਂ ਦੇ ਉੱਤੇ, ਜਿੱਦਾਂ ਸੀਐਮ ਸਾਹਿਬ ਵੀ ਕਈ ਵਾਰੀ ਕਹਿ ਦਿੰਦੇ ਆ ਵੀ ਤੁਸੀਂ ਆਪਸ ਦੇ ਵਿੱਚ ਤਾਂ ਇਕੱਠੇ ਨਹੀਂ ਹੋ, ਵੀ ਲੋਕਾਂ ਦੇ ਹਿੱਤਾਂ ਦੀ ਕਿਉਂ ਗੱਲ ਕਰ, ਕਿੱਥੋਂ ਗੱਲ ਕਰੋਗੇ ਤੁਸੀਂ? ਇਹ ਸਿੱਧਾ ਸਿੱਧਾ ਜਵਾਬ ਦਿਓ ਇਹਦੇ ਤੇ ਵੀ ਕਾਂਗਰਸੀ,
ਨਹੀਂ, ਸਿੱਧਾ ਸਿੱਧਾ ਬਿਲਕੁਲ ਇਕੱਠੇ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈ,
ਉਹ ਕਹਿੰਦੇ ਛੇ ਸੱਤ ਮੁੱਖ ਮੰਤਰੀ ਨੇ ਕਾਂਗਰਸ 'ਚ।
ਕੋ ਕੁਛ ਨਹੀਂ ਹੈਗਾ। ਦੇਖੋ, ਅਲਟੀਮੇਟਲੀ ਕੋਈ ਛੇ ਸੱਤ ਮੁੱਖ ਮੰਤਰੀ ਨਹੀਂ ਹੈਗੇ। ਅਮਨ ਆਪਣੇ ਮਨਦੀਪ, ਜਿਹਦੀ ਕਿਸਮਤ 'ਚ ਲਿਖਿਆ ਹੋਇਆ ਉਹਨੇ ਬਣ ਜਾਣਾ ਹੈਗਾ।
ਹੂੰ ਹੂੰ
ਮੈਨੂੰ ਲੱਗਦਾ ਸਾਡੇ ਕੋਲ ਸਮਾਨ ਜ਼ਿਆਦਾ ਆ, ਲੋਕਾਂ ਕੋਲ ਹੈ ਨਹੀਂਗਾ।
ਹੂੰ ਹੂੰ
ਅਸਲੀ ਗੱਲ ਹੈ ਸਾਡੇ ਕੋਲ ਥੋੜ੍ਹੇ ਜਿਹੇ ਲੀਡਰ ਵੱਧ ਹੈਗੇ, ਕਿਉਂਕਿ ਇਹ ਲੰਬੀ ਪੁਰਾਣੀ ਪਾਰਟੀ ਆ।
ਹੂੰ
ਉਹਦੇ ਵਿੱਚ ਬੇਸਿਕਲੀ ਦੇਖੋ, ਹੁਣ ਜੇ ਆਮ ਆਦਮੀ ਪਾਰਟੀ ਦੇਖੀ ਜਾਵੇ, ਮੈਨੂੰ ਲੱਗਦਾ ਚਾਲੀ ਪੰਤਾਲੀ ਐਮ ਐਲ ਏ ਦੀ ਬੈਕਗਰਾਉਂਡ ਤਾਂ ਕਾਂਗਰਸੀ ਹੈਗੀ ਆ।
ਹੂੰ
ਅੱਛਾ, ਹੁਣ ਆ ਬੀਜੇਪੀ ਅੱਧੀ ਕਾਂਗਰਸ ਨਾਲ ਭਰੀ ਪਈ ਆ।
ਹੂੰ
ਇਹਦਾ ਮਤਲਬ ਲੀਡਰ ਬਣਾਉਣ ਵਾਲੀ ਕਿਤੇ ਨਾ ਕਿਤੇ ਪ੍ਰੋਡਕਸ਼ਨ ਯੂਨਿਟ ਤਾਂ ਕਾਂਗਰਸ ਹੈਗੀ ਆ ਨਾ।
ਹੂੰ
ਅੱਛਾ, ਇਹੀ ਲੋਕ ਫਿਰ ਜਾ ਕੇ ਉੱਥੇ ਦੇਖੋ, ਇੱਕ ਗੱਲ ਮੈਨੂੰ ਕਿਸੇ ਵੀ ਲੀਡਰ ਦਾ ਇਹ ਮਲਾਲ ਹੁੰਦਾ, ਵਰਤਮਾਨ ਸਮਾਂ ਸਭ ਤੋਂ ਪਾਵਰਫੁਲ ਹੁੰਦਾ। ਵਰਤਮਾਨ ਸਮੇਂ 'ਚ ਇਹ ਲੋਕ ਬੋਲਦੇ ਨਹੀਂ ਹੈ।
ਹੂੰ
ਜਦੋਂ ਸਮਾਂ ਲੰਘ ਜਾਂਦਾ, ਜਦੋਂ ਮੈਨੂੰ ਲੱਗਦਾ ਪਾਣੀ ਲੰਘ ਜਾਂਦਾ, ਉਦੋਂ ਫਿਰ ਬਹੁਤ ਗੱਲਾਂ ਕਰਦੇ। ਮੈਨੂੰ ਉਹ ਲੀਡਰ, ਉਹ ਅਫਸਰ ਬਹੁਤ ਮਾੜੇ ਲੱਗਦੇ। ਕਈ ਅਫਸਰ ਕਹਿਣਗੇ ਜੀ ਮੇਰੇ ਕੋਲ ਤਾਂ ਇੰਨੇ ਬੰਦਿਆਂ ਦੀ ਲਿਸਟ ਆ ਜਿਹੜੇ ਡਰੱਗ ਵੇਚੀ ਹੈਗੀ ਆ।
ਹੂੰ
ਵੀ ਜਦੋਂ ਤੂੰ ਉਸ ਪੋਸਟ 'ਤੇ ਬੈਠਾ ਸੀ, ਡੀ ਜੀ ਪੀ, ਏ ਡੀ ਜੀ ਪੀ, ਤੂੰ ਫਿਰ ਉਦੋਂ ਕਿਉਂ ਨਾ ਕੀਤਾ ਤੇ ਹੁਣ ਕਾਹਦੇ ਲਈ ਕਰਨ ਲੱਗਿਆ ਹੋਇਆ?
ਹੂੰ ਹੂੰ
ਹੁਣ ਤਾਂ ਤੇਰੇ ਪੱਲੇ ਹੀ ਕੁਝ ਨਹੀਂ ਹੈਗਾ। ਮੈਂ ਦੇਖੋ, ਮੈਂ ਵਰਤਮਾਨ ਸਮੇਂ 'ਚ ਲੜਦਾ, ਚਾਹੇ ਆਪਣਿਆਂ ਨਾਲ ਲੜਦਾ, ਚਾਹੇ ਬੇਗਾਨਿਆਂ ਨਾਲ ਲੜਦਾ, ਕਿਉਂਕਿ ਵਰਤਮਾਨ ਸਮੇਂ 'ਚ ਕੁਝ ਬਦਲਾਅ ਕੀਤਾ ਜਾ ਸਕਦਾ।
ਹੂੰ ਹੂੰ
ਮਤਲਬ ਬਾਕੀ ਜਿਹੜਾ ਲੰਘ ਗਿਆ ਸਮਾਂ ਉਹ ਤਾਂ ਲੰਘ ਗਿਆ।
ਹੂੰ
ਅੱਛਾ, ਬਾਅਦ 'ਚ ਲੀਕ ਪਿੱਟੀ ਜਾਣੀ ਵੀ ਹਾਂਜੀ ਐ ਹੋ ਜਾਣਾ ਸੀ, ਐ ਹੋ ਜਾਣਾ ਸੀ। ਸਾਡੇ ਕਈ ਹਾਕੀ ਪਲੇਅਰ ਹੁੰਦੇ ਸੀ, ਅਰੇ ਅਰੇ ਮੇਰੇ ਕੋ ਬਤਾ ਦੇਤੇ ਤਾਂ ਮੈਂ ਐਸਾ ਕਰ ਦਿੱਤਾ। ਮੈਂ ਕਿਹਾ ਤੂੰ ਵੀ ਉੱਥੇ ਹੀ ਸੀਗਾ, ਤੂੰ ਥੋੜ੍ਹਾ ਜਿਹਾ ਪਰਾਂ ਸੀਗਾ, ਸੋ ਇਸ ਕਰਕੇ ਇਹ ਇਹ ਸਾਰੀਆਂ ਕਹਿਣ ਦੀਆਂ ਗੱਲਾਂ।
ਇੰਟਰਵਿਊ ਨੂੰ ਅੰਤ ਵੱਲ ਲੈ ਕੇ ਚੱਲਦੇ ਹਾਂ। ਸਿੱਧਾ ਸਿੱਧਾ ਸਵਾਲ ਆ ਵੀ ਹੁਣ ਹੋ ਸਕਦਾ ਵੀ ਆਉਣ ਵਾਲੇ ਸਮੇਂ 'ਚ ਕਾਂਗਰਸ ਵੱਡਾ ਚੇਂਜਸ ਵੀ ਦੇਖਣ ਨੂੰ ਮਿਲੇ, ਸਤਾਈ ਆ ਗਈ ਹੈ, ਜੋ ਚਰਚਾਵਾਂ ਚੱਲ ਰਹੀਆਂ ਨੇ, Pargat Singh ਆਪਣੇ ਆਪ ਨੂੰ ਕਿੱਥੇ ਕੁ ਖੜਿਆ ਦੇਖਣਾ ਚਾਹੁੰਦੇ ਆ ਜੇ ਹੁਣ ਚੇਂਜਸ ਹੁੰਦੇ ਆ?
Pargat Singh ਇੱਕ ਟੀਮ ਦਾ ਪਲੇਅਰ ਹੈ, ਆਪਣੀ ਟੀਮ ਤੇ ਖੀ ਠੀਕ ਖੇਡਣ ਦਾ ਇਸ਼ਕ ਆ।
ਹੂੰ ਹੂੰ
ਲੀਡਰਸ਼ਿਪ ਜਿਹੜੀ ਵੀ ਮਰਜ਼ੀ ਹੋਵੇ, ਕੁਐਸਚਨ ਜਿੰਨੀ ਕੁ ਗੱਲ ਮੇਰੀ ਸਮਝ 'ਚ ਪੈਂਦੀ ਆ ਉਹ ਜ਼ਰੂਰ ਕਰਦਾ, ਚਾਹੇ ਉਹ ਆਪਣਾ ਹੋਵੇ ਚਾਹੇ ਬੇਗਾਨਾ ਹੋਵੇ, ਜਿਹੜਾ ਪੰਜਾਬ ਦੀ ਫੇਵਰ ਦੀ ਗੱਲ ਹੋਵੇ।
ਹੂੰ ਹੂੰ ਹੂੰ
ਹੋ ਸਕਦਾ ਮੇਰੀ ਸਮਝ ਘੱਟ ਵੱਧ ਹੋ ਸਕਦੀ ਆ, ਲੇਕਿਨ ਮੇਰੇ 'ਚ ਕਹਿਣ ਦੀ ਤੇ ਸੁਣਨ ਦੀ ਤੇ ਸਮਝਣ ਦੀ ਕਪੈਸਿਟੀ ਹੈਗੀ ਆ।
ਹੂੰ ਨਹੀਂ, ਇੱਛਾਵਾਂ ਤਾਂ ਹੁੰਦੀਆਂ ਨਾ ਨਾ ਇੱਛਾਵਾਂ ਤੇ ਹੁੰਦੀਆਂ ਹੀ ਨੇ, ਹਰ ਇੱਕ ਬੰਦੇ ਦੀਆਂ ਹੁੰਦੀਆਂ ਨੇ।
ਇੱਛਾਵਾਂ ਮਨਦੀਪ, ਇੱਛਾਵਾਂ ਦੇਖੋ ਹਰ ਬੰਦੇ ਦੀਆਂ ਹੁੰਦੀਆਂ।
ਹੂੰ
ਪ੍ਰਮੋਸ਼ਨ ਕੌਣ ਨਹੀਂ ਮੰਗਦਾ?
ਹੂੰ
ਪ੍ਰਮੋਸ਼ਨ ਹਰ ਬੰਦਾ ਮੰਗਦਾ, ਇਹਦੇ 'ਚ ਕੋਈ ਮਾੜੀ ਗੱਲ ਨਹੀਂ ਹੈ।
ਹੂੰ ਬਿਲਕੁਲ ਕੋਈ ਮਾੜੀ ਗੱਲ ਨਹੀਂ।
ਹਾਂ, ਕੋਈ ਮਾੜੀ ਗੱਲ ਨਹੀਂ ਹੈ।
ਤਾਂ ਮੈਂ ਉਹੀ ਕਹਿੰਦਾ ਵੀ ਤੁਸੀਂ ਤੁਸੀਂ ਚਾਹੁੰਦੇ ਹੋ ਵੀ ਪ੍ਰਧਾਨ ਬਣੋ ਤੁਸੀਂ ਪਾਰਟੀ ਦੇ, ਚਾਹੁੰਦੇ ਹੋ?
ਸੋ ਇਹ ਸਰਕਮਸਟੈਂਸਸ ਹੁੰਦੇ ਆ। ਮਨਦੀਪ ਮਨਦੀਪ ਮੈਨੂੰ ਇਹ ਪਤਾ ਨਹੀਂ ਹੈ, ਮੈਂ ਇੱਕ ਕੰਮ ਕਰਨ ਵਾਲਾ ਬੰਦਾ, ਮੈਂ ਹਾਕੀ ਵੀ ਖੇਡੀ ਆ, ਮੈਂ ਮੰਨ ਲਓ ਦਸ ਸਾਲ ਹਿੰਦੁਸਤਾਨ ਦੀ ਕਪਤਾਨੀ ਕੀਤੀ।
ਹੂੰ ਹੂੰ ਨਹੀਂ, ਉਹ ਜਿਵੇਂ ਰਾਜਾ ਵੜਿੰਗ ਕਹਿੰਦੇ ਕਹਿੰਦੇ ਜਿਹੜਾ ਕਹੂਗਾ ਵੀ ਮੈਂ ਮੁੱਖ ਮੰਤਰੀ ਬਣਨਾ, ਉਹ ਤੇ ਕਹਿੰਦੇ ਪੱਕਾ ਹੀ ਮੁੱਖ ਮੰਤਰੀ ਨਹੀਂ ਬਣਨਾ।
ਸਮਝੇ ਨਹੀਂ ਮੇਰੇ ਕਹਿਣ ਦਾ ਮਤਲਬ? ਮੁੱਖ ਮੰਤਰੀ ਤੁਹਾਡੀ ਤੁਹਾਡੀ ਨਹੀਂ, ਤੁਹਾਡੀ ਡੈਸਟਨੀ ਹੈ।
ਕਿਤੇ ਉਹ ਗੱਲ ਦੇ ਉੱਤੇ ਤਾਂ ਨਹੀਂ ਚੱਲ ਰਹੇ ਤੁਸੀਂ? ਹੂੰ
ਡੈਸਟਨੀ ਜਿਹੜੀ ਆ ਉਹ ਮਨਦੀਪ, ਆਪਾਂ ਵੀ ਜੇ ਅੱਜ ਬੈਠੇ ਆ ਨਾ ਇੱਥੇ, ਇਹ ਇੱਕ ਡੈਸਟਨੀ ਹੈਗੀ ਆ।
ਹੂੰ ਹੂੰ
ਆਪਾਂ ਜੇ ਕੋਈ ਗੱਲ Share ਕਰ ਰਹੇ ਆ, ਇਹ ਇਹ ਪਿਓਰਲੀ ਡੈਸਟਨੀ ਹੈਗੀ ਆ। ਮੈਂ ਤਾਂ ਇਹਨੂੰ ਬਹੁਤ ਵਾਰੀ ਅਜਮਾਇਆ। ਮੈਂ ਤਾਂ ਜਦੋਂ ਪਹਿਲੀ ਵਾਰੀ ਇੰਡੀਆ ਦੀ ਹਾਕੀ ਟੀਮ 'ਚ ਆਇਆ ਸੀਗਾ, ਮੇਰੇ ਨਾਲੋਂ ਬਿਹਤਰ ਫੁੱਲ ਬੈਕ ਸੀਗਾ, ਉਹਦਾ ਨਾਮ ਮਨਦੀਪ ਸਿੰਘ ਸੀਗਾ, ਲੁਧਿਆਣੇ ਦਾ ਸੀ, ਮੇਰੇ ਨਾਲੋਂ ਬਿਹਤਰ ਸੀਗਾ, ਉਹਨੇ ਹੀ ਜਾਣਾ ਸੀ ਇੰਡੀਆ ਟੀਮ 'ਚ।
ਹੂੰ ਹੂੰ ਹੂੰ
ਰਾਤ ਨੂੰ ਸੁੱਤੇ ਪਏ ਦੀ ਮੰਜੇ ਤੋਂ ਡਿੱਗ ਕੇ ਉਹਦੀ ਕਾਲਰ ਬੋਨ ਫ੍ਰੈਕਚਰ ਹੋ ਗਈ। That is how I got into Indian team.
ਹੂੰ
ਮੈਂ ਇਹ ਸੋਚਿਆ ਤਾਂ ਨਹੀਂ ਸੀਗਾ ਵੀ ਮੈਂ ਦਸ ਦੇਸ਼ਾਂ ਦਾ ਪਹਿਲਾ ਟੂਰਨਾਮੈਂਟ ਮੈਂ ਖੇਡੂੰਗਾ, ਮਨਦੀਪ ਨਹੀਂ ਖੇਡੂਗਾ।
ਹੂੰ
ਅੱਛਾ, ਮੁੜ ਕੇ ਉਹ ਕਦੀ ਵਿਚਾਰਾ ਟੀਮ 'ਚ ਨਹੀਂ ਆਇਆ ਤੇ ਮੈਂ ਕਦੀ ਨਿਕਲਿਆ ਨਹੀਂ।
ਅੱਛਾ। ਹੂੰ
ਸੋ ਮੈਂ ਇਹਨੂੰ ਡੈਸਟਨੀ ਮੰਨਦਾ।
ਹੂੰ ਠੀਕ ਹੈ ਪ੍ਰਗਟ ਜੀ, ਬਹੁਤ ਬਹੁਤ ਧੰਨਵਾਦ। ਤਾਂ ਇਹ Pargat Singh ਹੋਣਾ ਦੀ ਖਾਸੀਅਤ ਇਹ ਹੈ ਵੀ ਇਹਨਾਂ ਨੇ ਕਦੀ ਵੀ ਤੁਹਾਨੂੰ ਸਿੱਧੇ ਸ਼ਬਦਾਂ ਦੇ ਵਿੱਚ ਜਵਾਬ ਨਹੀਂ ਦੇਣੇ, ਇਹ ਹਮੇਸ਼ਾ ਤੁਹਾਨੂੰ ਘੁਮਾ ਫਿਰਾ ਕੇ ਬੜੇ ਪੋਲਾਈਟ ਜਿਹੇ ਤਰੀਕੇ ਨਾਲ ਮਨਾ ਲੈਂਦੇ ਆ। ਬੰਦਾ ਕਹਿੰਦਾ ਵੀ ਚੱਲ ਕੋਈ ਗੱਲ ਨਹੀਂ, ਹੁਣ Pargat Singh ਹੋਣਾ ਨੇ ਜਿੰਨਾ ਕੁ ਬੋਲਣਾ ਹੁੰਦਾ ਕੀ ਹੈ। ਤਾਂ ਬਹੁਤ ਬਹੁਤ ਧੰਨਵਾਦ ਪ੍ਰਗਟ ਜੀ, ਤੁਸੀਂ ਸਮਾਂ ਦਿੱਤਾ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, Daily Post Punjabi.